Creative Mind YouTube channel ਦੇ ਉੱਤੇ। Meritorious ਸਕੂਲ ਤੇ school of eminence ਦੇ ਐਗਜ਼ਾਮ ਦੀ ਪ੍ਰੈਪਰੇਸ਼ਨ ਦੇ ਲਈ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਤੇ ਕਲਿੱਕ ਕਰ ਦਿਓ, ਤਾਂ ਕਿ ਜਦੋਂ ਵੀ ਮੈਂ ਕੋਈ ਨਵੀਂ ਵੀਡੀਓ ਅਪਲੋਡ ਕਰਾਂਗਾ ਤਾਂ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਜਾਵੇ। ਆਪਾਂ ਪਹਿਲਾਂ ਮੈਥ ਸਬਜੈਕਟ ਨਾਲ ਰਿਲੇਟਡ ਕਾਫੀ ਜ਼ਿਆਦਾ ਵੀਡੀਓ ਆਪਣੇ ਚੈਨਲ ਦੇ ਉੱਪਰ ਅਪਲੋਡ ਕਰ ਚੁੱਕੇ ਹਾਂ ਐਂਡ ਕੰਟੀਨਿਊ ਸੀਰੀਜ਼ ਇਹ ਚੱਲਦੀ ਰਹੂਗੀ। ਬਾਕੀ ਆਪਾਂ ਇਸ ਸਬਜੈਕਟ ਨਾਲ ਰਿਲੇਟਡ ਵੀਡੀਓਜ਼ ਇਸ ਚੈਨਲ ਦੇ ਉੱਪਰ ਅਪਲੋਡ ਕਰਦੇ ਰਵਾਂਗੇ। ਐਂਡ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਤੁਹਾਨੂੰ ਡਾਊਟ ਹੋ ਜਾਂਦਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਕਿਸੇ ਕੁਐਸਚਨ ਦੇ ਵਿੱਚ ਜਿਹੜਾ ਆਪਾਂ ਡਿਸਕਸ ਕੀਤਾ ਹੁੰਦਾ ਪ੍ਰੀਵੀਅਸ ਵੀਡੀਓ ਦੇ ਵਿੱਚ, ਤਾਂ ਉਸ ਦੇ ਬਾਰੇ ਤੁਸੀਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ, ਤਾਂ ਕਿ ਆਪਾਂ ਨੈਕਸਟ ਵੀਡੀਓ ਦੇ ਵਿੱਚ ਉਸ ਨੂੰ ਡਿਸਕਸ ਕਰ ਸਕੀਏ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇੱਕ ਲਿੰਕ ਮਿਲ ਜਾਊਗਾ ਟੈਲੀਗ੍ਰਾਮ ਗਰੁੱਪ ਦਾ। ਉਸ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਬੈਨੀਫਿਟ ਕੀ ਹੋਣ ਵਾਲਾ ਉਸਦਾ? ਉਸ ਦੇ ਅੰਦਰ ਕਾਫੀ ਜ਼ਿਆਦਾ ਬੱਚਿਆਂ ਨੇ ਪਹਿਲਾਂ ਹੀ ਜੁਆਇਨ ਕੀਤਾ ਹੋਇਆ ਵਾ, ਜਿਨ੍ਹਾਂ ਨੇ Meritorious ਸਕੂਲ ਦਾ ਐਗਜ਼ਾਮ ਕਲੀਅਰ ਕੀਤਾ ਹੈ ਜਾਂ ਜਿਨ੍ਹਾਂ ਨੇ ਇਸ ਵਾਰ ਐਗਜ਼ਾਮ ਕਲੀਅਰ ਕਰਨਾ Meritorious and School of Eminence ਦਾ। ਤਾਂ ਤੁਸੀਂ ਉਸ ਗਰੁੱਪ ਨੂੰ ਜੁਆਇਨ ਕਰਕੇ ਉਹਨਾਂ ਬੱਚਿਆਂ ਦੇ ਨਾਲ ਐਗਜ਼ਾਮ ਬਾਰੇ ਡਿਸਕਸ ਕਰ ਸਕਦੇ ਹੋ। ਨਾਲ ਦੀ ਨਾਲ ਐਗਜ਼ਾਮ ਤੋਂ ਪਹਿਲਾਂ ਕੁਇਜ਼ ਆਰਗੇਨਾਈਜ਼ ਕੀਤਾ ਜਾਂਦਾ ਗਰੁੱਪ ਦੇ ਵਿੱਚ, ਤਾਂ ਤੁਹਾਡੇ ਐਗਜ਼ਾਮ ਨੂੰ ਕਰੈਕ ਕਰਨ ਦੇ ਲਈ ਕਾਫੀ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ। ਤਾਂ ਅੱਜ ਦਾ ਆਪਾਂ ਫਸਟ ਕੁਐਸਚਨ ਦੇਖਦੇ ਹਾਂ, ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਫਸਟ ਕੁਐਸਚਨ ਆਪਣੇ ਕੋਲ ਕੀ ਦਿੱਤਾ ਹੋਇਆ? What is the HCF of a smallest composite number and the smallest prime number? ਤਾਂ I think ਕਿ ਆਪਾਂ ਪਹਿਲਾਂ ਇਹ ਚੀਜ਼ ਨੂੰ ਡਿਸਕਸ ਕਰ ਚੁੱਕੇ ਹਾਂ। ਪ੍ਰੀਵੀਅਸ ਵੀਡੀਓ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਆਪਾਂ ਇਸ ਕੁਐਸਚਨ ਨੂੰ ਦੇਖਿਆ ਸੀ ਕਿ ਆਪਣੇ ਕੋਲੇ ਸਮਾਲੈਸਟ ਕੰਪੋਜ਼ਿਟ ਨੰਬਰ ਕਿਹੜਾ ਹੁੰਦਾ ਐਂਡ ਸਮਾਲੈਸਟ ਆਪਣੇ ਕੋਲੇ ਪ੍ਰਾਈਮ ਨੰਬਰ ਕਿਹੜਾ ਹੁੰਦਾ। ਜੇਕਰ ਆਪਾਂ ਨੂੰ prime number and composite number ਬਾਰੇ ਪਤਾ ਲੱਗ ਜੇ ਤਾਂ ਆਪਾਂ ਇੱਥੋਂ ਈਜ਼ੀਲੀ ਫਾਈਂਡ ਆਊਟ ਕਰ ਸਕਦੇ ਹਾਂ ਕਿ ਉਹਦਾ HCF ਕੀ ਹੋਊਗਾ। ਤਾਂ ਜੇਕਰ ਆਪਾਂ ਸਮਾਲੈਸਟ ਕੰਪੋਜ਼ਿਟ ਨੰਬਰ ਦੀ ਗੱਲ ਕਰੀਏ, ਕੰਪੋਜ਼ਿਟ ਨੰਬਰ ਦਾ ਮਤਲਬ ਹੁੰਦਾ ਜਿਹਦੇ ਫੈਕਟਰਸ ਆਪਣੇ ਕੋਲੇ ਪੋਸੀਬਲ ਹੁੰਦੇ ਆ। ਦੇਖੋ, 1 ਦੇ ਫੈਕਟਰ ਨਹੀਂ ਹੁੰਦੇ, 2 ਦੇ ਨਹੀਂ ਹੁੰਦੇ, 3 ਦੇ ਨਹੀਂ ਹੁੰਦੇ, ਤਾਂ ਸਮਾਲੈਸਟ ਕੰਪੋਜ਼ਿਟ ਨੰਬਰ ਹੋ ਗਿਆ ਆਪਣੇ ਕੋਲੇ 4। ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ smallest prime number. Smallest prime number, ਸਭ ਤੋਂ ਛੋਟਾ ਪ੍ਰਾਈਮ ਨੰਬਰ ਜਿਹੜਾ ਹੁੰਦਾ ਉਹ ਆਪਣੇ ਕੋਲੇ ਕਿੰਨੇ ਤੋਂ ਸਟਾਰਟ ਹੁੰਦਾ? 2 ਤੋਂ ਸਟਾਰਟ ਹੁੰਦਾ। ਤਾਂ ਸਿੰਪਲ ਜਿਹੀ ਗੱਲ ਆ, ਕਹਿਣ ਦਾ ਮਤਲਬ ਇਹ ਆ ਕਿ ਤੁਸੀਂ 2 ਐਂਡ 4 ਦਾ ਮੰਮਾ ਸੱਸਾ ਵਾਵਾ ਜਾਂ HCF calculate ਕਰਨਾ। ਤਾਂ 2 ਐਂਡ 4 ਦਾ ਜਿਹੜਾ ਮੰਮਾ ਸੱਸਾ ਵਾਵਾ ਜਾਂ HCF ਆ, ਉਹ ਬਹੁਤ ਹੀ ਸੌਖਾ ਵਾ ਐਂਡ ਇਸ ਤੋਂ ਸੌਖੀ ਕੋਈ ਚੀਜ਼ ਹੈ ਨਹੀਂ। ਤਾਂ ਮੈਂ ਇਸ ਦਾ ਆਨਸਰ ਨਹੀਂ ਦੱਸਾਂਗਾ, ਮੈਂ ਤੁਹਾਨੂੰ ਬੇਸਿਕਲੀ ਇਹ ਦੱਸਦਾ ਕਿ ਸਮਾਲੈਸਟ ਕੰਪੋਜ਼ਿਟ ਨੰਬਰ ਕਿਹੜਾ ਐਂਡ ਸਮਾਲੈਸਟ ਪ੍ਰਾਈਮ ਨੰਬਰ ਕਿਹੜਾ। ਤਾਂ ਫਸਟ ਕੁਐਸਚਨ ਦਾ ਆਨਸਰ ਤੁਸੀਂ ਕਮੈਂਟ ਬਾਕਸ ਵਿੱਚ ਟਾਈਪ ਕਰਨਾ ਕਿ ਇਸ ਦਾ ਆਨਸਰ ਕੀ ਹੋਊਗਾ। ਨੈਕਸਟ ਕੁਐਸਚਨ ਨੂੰ ਦੇਖਦੇ ਹਾਂ। ਹੇਠ ਦਿੱਤਿਆਂ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ? ਸਹੀ ਨਹੀਂ ਦਾ ਮਤਲਬ ਗਲਤ ਕਿਹੜਾ ਹੈ? Which of the following statement is not true? ਇਹਨਾਂ ਦੇ ਵਿੱਚੋਂ ਕਿਹੜੀ ਸਟੇਟਮੈਂਟ ਹੈ ਜਿਹੜੀ ਉਹ ਫਾਲਸ ਆ? ਅਸਲ ਦੇ ਵਿੱਚ ਉਹ ਇਹ ਕਹਿਣਾ ਚਾਹੁੰਦਾ ਵਾ, ਠੀਕ ਆ। ਤਾਂ ਫਰਸਟ ਸਟੇਟਮੈਂਟ ਜੇਕਰ ਆਪਾਂ ਦੇਖੀਏ, a polynomial of a degree 3 is called a quadratic polynomial. ਉਹ ਕਹਿੰਦੇ ਵੀ ਜਿਹਦੀ ਡਿਗਰੀ 3 ਹੁੰਦੀ ਆ, ਉਹਨੂੰ ਕੁਆਡਰੇਟਿਕ ਪੋਲੀਨੋਮੀਅਲ ਕਹਿੰਦੇ ਆ। ਜੇਕਰ ਪੰਜਾਬੀ ਦੇ ਵਿੱਚ ਪੜਾਂਗੇ ਤਾਂ ਸਿੱਧਾ ਸਿੱਧਾ ਆਪਾਂ ਨੂੰ ਪਤਾ ਲੱਗ ਜਾਣਾ ਕਿ ਇਹ ਗਲਤ ਆ।
ਤਿੰਨ ਘਾਤ ਵਾਲੇ ਬਹੁਪਦ ਨੂੰ ਦੋ ਘਾਤੀ ਕਹਿੰਦੇ ਆ। ਜਿਹੜਾ ਹੈ ਹੀ ਤਿੰਨ ਘਾਤ, ਉਹਨੂੰ ਦੋ ਘਾਤੀ ਕਿਵੇਂ ਕਵਾਂਗੇ? ਤੇ ਇਹਦਾ ਮਤਲਬ ਫਰਸਟ ਸਟੇਟਮੈਂਟ ਹੀ ਆਪਣੇ ਕੋਲੇ ਜਿਹੜੀ ਆ ਉਹ ਰੋਂਗ ਆ। ਔਰ ਤੇ ਉਹਨੇ ਇਹੀ ਪੁੱਛਿਆ ਸੀ ਕਿ ਕਿਹੜੀ ਸਟੇਟਮੈਂਟ ਆ ਜਿਹੜੀ ਉਹ ਫਾਲਸ ਆ, ਹਨਾ? ਅੱਗੇ ਆਪਾਂ ਸਟੇਟਮੈਂਟ ਰੀਡ ਆਊਟ ਕਰ ਲੈਨੇ ਆ ਥੋੜੀ ਇਨਫੋਰਮੇਸ਼ਨ ਵਾਸਤੇ। A polynomial of a degree 1 is called a linear। ਬਿਲਕੁਲ ਸਹੀ ਆ। ਜਿਹਦੀ ਡਿਗਰੀ ਆਪਣੇ ਕੋਲੇ 1 ਹੁੰਦੀ ਆ, that polynomial is called a linear polynomial, ਠੀਕ ਆ। A polynomial of a one term is called a monomial। ਬਿਲਕੁਲ, ਜਿਹੜੀ ਆਪਣੇ ਕੋਲੇ ਪੋਲੀਨੋਮੀਅਲ ਦੇ ਵਿੱਚ ਸਿਰਫ ਵਨ ਟਰਮ ਹੁੰਦੀ ਆ, ਉਹ ਆਪਣੇ ਕੋਲੇ ਮੋਨੋਮੀਅਲ ਹੁੰਦਾ। ਦੇਖੋ, ਮੋਨੋਮੀਅਲ, ਬਾਈਨੋਮੀਅਲ, ਟ੍ਰਾਈਨੋਮੀਅਲ ਜਿਹੜਾ ਹੁੰਦਾ, ਇਹ ਟਰਮ ਨਾਲ ਰਿਲੇਟਡ ਹੁੰਦਾ, ਠੀਕ ਆ। ਐਂਡ ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਕੁਆਡਰੇਟਿਕ ਆ, ਲੀਨੀਅਰ ਆ, ਇਹ ਕਿਹਦੇ ਨਾਲ ਰਿਲੇਟਡ ਹੁੰਦਾ? ਇਹ ਰਿਲੇਟਡ ਹੁੰਦਾ ਆਪਣੇ ਕੋਲੇ ਉਹਦੀ ਪਾਵਰ ਦੇ ਨਾਲ, ਉਹਦੀ ਡਿਗਰੀ ਦੇ ਨਾਲ, ਠੀਕ ਆ। A polynomial of a degree 2 is called a quadratic polynomial। ਤੇ ਬਿਲਕੁਲ ਸਹੀ ਸਟੇਟਮੈਂਟ ਆ। ਜੇ ਡਿਗਰੀ ਆਪਣੇ ਕੋਲੇ 2 ਆ, ਤਾਂ ਉਹ ਆਪਣੇ ਕੋਲੇ ਕਿਹੜੀ ਪੋਲੀਨੋਮੀਅਲ ਹੋਊ? ਉਹ ਆਪਣੇ ਕੋਲੇ ਕੁਆਡਰੇਟਿਕ ਪੋਲੀਨੋਮੀਅਲ ਹੋਊਗੀ, ਠੀਕ ਆ। ਚਲੋ, ਥਰਡ ਨੂੰ ਦੇਖਦੇ ਹਾਂ। If p and q ਦੋ ਅਭਾਜ ਸੰਖਿਆਵਾਂ ਹਨ, ਤਾਂ ਮੰਮਾ ਸੱਸਾ ਵਾਵਾ ਹੈ। If p and q are a two prime number, then their HCF। ਦੇਖੋ, ਜੇ ਆਪਣੇ ਕੋਲੇ ਦੋ ਪ੍ਰਾਈਮ ਨੰਬਰ, ਆਪਾਂ ਫਸਟ ਪ੍ਰਾਈਮ ਨੰਬਰ 2 ਲੈ ਲੈਨੇ ਹਾਂ, ਸੈਕੰਡ ਪ੍ਰਾਈਮ ਨੰਬਰ ਆਪਾਂ 3 ਲੈ ਲੈਨੇ। ਜੇਕਰ ਆਪਾਂ ਇਹਨਾਂ ਦਾ HCF calculate ਕਰੀਏ, HCF ਦਾ ਮਤਲਬ ਕਿ ਇਹਨਾਂ ਵਿੱਚ ਕਾਮਨ ਫੈਕਟਰ ਕੀ ਹੈ? Highest common factor. ਤਾਂ ਇਹਨਾਂ 'ਚ ਤਾਂ ਕਾਮਨ ਫੈਕਟਰ ਕੋਈ ਹੁੰਦਾ ਹੀ ਨਹੀਂ ਨਾ, ਸਿਰਫ 1 ਹੀ ਹੁੰਦਾ, ਕਿਉਂਕਿ ਆਪਣੇ ਕੋਲੇ ਦੋਨਾਂ ਦੇ ਵਿੱਚ ਜੇ ਕਾਮਨ ਫੈਕਟਰ ਦੇਖਾਂਗੇ, ਆਪਣੇ ਕੋਲ 2 ਮਲਟੀਪਲਾਈ 1 ਬਣ ਜਾਊਗਾ, ਇਹ ਆਪਣੇ ਕੋਲੇ 3 ਮਲਟੀਪਲਾਈ 1 ਬਣ ਜਾਊਗਾ। ਐਂਡ ਜੇਕਰ ਆਪਾਂ ਇਹਨਾਂ ਦੋਨਾਂ ਦੇ ਵਿੱਚ ਕਾਮਨ ਫੈਕਟਰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਦੋਨਾਂ ਦੇ ਵਿੱਚ 1 ਹੀ ਆਊਗਾ। ਤਾਂ ਜਿਹੜੇ ਪ੍ਰਾਈਮ ਨੰਬਰ ਹੁੰਦੇ ਆ, ਉਹਦਾ ਮਤਲਬ ਹੀ ਇਹ ਹੁੰਦਾ ਕਿ ਉਹ ਜਿਹੜਾ ਨੰਬਰ ਹੁੰਦਾ, ਉਹ ਸਿਰਫ 1 ਦੇ ਨਾਲ ਹੀ ਡਿਵੀਜ਼ੀਬਲ ਹੁੰਦਾ, ਮਤਲਬ ਸੌਰੀ, 1 ਦੇ ਨਾਲ ਹੀ ਫੈਕਟਰ ਬਣਾਉਂਦਾ। ਮਤਲਬ ਜਿਵੇਂ ਆਪਣੇ ਕੋਲੇ 2 ਐਂਡ 3 ਆ ਗਿਆ, ਫਿਰ 17 ਆ ਗਿਆ, ਤਾਂ ਉਹਦੇ ਫੈਕਟਰਸ ਦੋ ਹੀ ਬਣਨਗੇ। ਇੱਕ ਤਾਂ ਖੁਦ ਹੀ ਨੰਬਰ ਹੋਊਗਾ, ਇੱਕ 1 ਹੋਊਗਾ ਬਸ, ਕਿਉਂਕਿ ਕਿਸੇ ਦੇ ਟੇਬਲ 'ਚ ਆਉਂਦਾ ਹੀ ਨਹੀਂ ਹੁੰਦਾ। ਤਾਂ ਕਰਕੇ ਇਹਨਾਂ ਦੇ ਵਿਚਕਾਰ ਜਿਹੜਾ ਕਾਮਨ ਫੈਕਟਰ ਆਊਗਾ, ਉਹ ਆਪਣੇ ਕੋਲੇ 1 ਆਊਗਾ। ਤਾਂ ਕਰਕੇ ਇਹਦਾ ਜਿਹੜਾ HCF ਹੋਊਗਾ, ਹਮੇਸ਼ਾ 1 ਹੋਊਗਾ, ਜਿਹੜੇ ਮਰਜ਼ੀ ਤੁਸੀਂ ਦੋ ਪ੍ਰਾਈਮ ਨੰਬਰ ਲੈ ਲਓ, ਠੀਕ ਆ। ਤਾਂ ਦੋ ਪ੍ਰਾਈਮ ਨੰਬਰ ਦਾ HCF ਵੀ 1 ਹੁੰਦਾ ਹੁੰਦਾ, ਦੋ ਕੋ ਪ੍ਰਾਈਮ ਨੰਬਰ ਦਾ HCF ਵੀ 1 ਹੁੰਦਾ ਹੁੰਦਾ। ਯਾਦ ਰੱਖਿਓ, ਕੋ ਪ੍ਰਾਈਮ ਨੰਬਰ, ਜਿਹੜੇ ਆਪਣੇ ਕੋਲੇ ਕੋ ਪ੍ਰਾਈਮ ਨੰਬਰ ਹੁੰਦੇ ਆ, ਸਹਿ ਅਭਾਜ ਸੰਖਿਆਵਾਂ, ਉਹਨਾਂ ਦਾ ਜ਼ਰੂਰੀ ਨਹੀਂ ਹੁੰਦਾ ਕਿ ਉਹ ਦੋਨੇ ਪ੍ਰਾਈਮ ਹੋਣ। ਮੰਨ ਲਓ ਆਪਣੇ ਕੋਲ ਇੱਕ ਸੰਖਿਆ ਹੈਗੀ ਆ 12, 12। ਹੁਣ ਇਹ 12 ਪ੍ਰਾਈਮ ਨੰਬਰ ਨਹੀਂਗਾ, ਬਟ 12 ਜਿਹੜਾ ਵਾ, ਉਹ ਆਪਾਂ ਕੋਈ ਹੋਰ ਨੰਬਰ ਲੈ ਲੈਂਦੇ 17। 12 17 ਦੇ ਨਾਲ ਕੋ ਪ੍ਰਾਈਮ ਨੰਬਰ ਆ, ਇਹਨਾਂ ਦੋਨਾਂ ਦਾ HCF ਵੀ 1 ਆਊਗਾ। ਜੇ ਇਹਦਾ ਕੋ ਪ੍ਰਾਈਮ ਦਾ ਮਤਲਬ ਕੀ ਆ ਕਿ ਜੇ ਤੁਸੀਂ ਇਹਦੇ ਫੈਕਟਰਸ ਬਣਾਓਗੇ, ਹੁਣ ਮੈਂ ਜੇ 12 ਦੇ ਫੈਕਟਰ ਬਣਾਵਾਂ, ਤਾਂ ਮੇਰੇ ਕੋਲ ਕੀ ਬਣ ਜਾਊਗਾ? 2 ਮਲਟੀਪਲਾਈ 2 ਮਲਟੀਪਲਾਈ 3 ਮਲਟੀਪਲਾਈ 1 ਇਹ ਬਣੂਗਾ। ਸਿਮਿਲਰਲੀ 17 ਦੇ ਜੇ ਮੈਂ ਫੈਕਟਰ ਬਣਾਵਾਂ, ਤਾਂ ਮੇਰੇ ਕੋਲ ਬਣ ਜਾਊਗਾ 17 ਮਲਟੀਪਲਾਈ 1। ਤਾਂ ਇਹਨਾਂ ਦੇ ਵਿੱਚ ਵੀ ਜੇਕਰ ਮੈਂ ਕਾਮਨ ਫੈਕਟਰ ਦੀ ਗੱਲ ਕਰਾਂ, ਕਾਮਨ ਫੈਕਟਰ ਇਹਨਾਂ ਦੇ ਵਿੱਚ ਵੀ 1 ਹੀ ਆ ਰਿਹਾ ਵਾ, ਤਾਂ ਇਹ ਕੋ ਪ੍ਰਾਈਮ ਨੰਬਰ ਆ, ਠੀਕ ਆ। ਤਾਂ ਪ੍ਰਾਈਮ ਨੰਬਰ ਜਿਹੜੇ ਹੁੰਦੇ ਆ, ਉਹਨਾਂ ਦੇ ਵਿਚਕਾਰ ਜਿਹੜਾ ਕਾਮਨ ਫੈਕਟਰ ਹੁੰਦਾ ਦੋ ਪ੍ਰਾਈਮ ਦੇ ਵਿੱਚ, ਉਹ 1 ਹੀ ਹੁੰਦਾ। ਤਾਂ HCF ਫਿਰ ਇਹਦਾ ਆਪਣੇ ਕੋਲੇ ਕੀ ਆਊਗਾ? 1 ਆਊਗਾ। ਤਾਂ 1 ਇਹਦਾ ਕੀ ਹੋਊਗਾ? ਕਰੈਕਟ ਆਨਸਰ ਹੋਊਗਾ।
ਜੇਕਰ x power 100 plus 2x power 99 plus k x plus 1 ਦਾ ਭਾਗਯੋਗ ਹੈ ਤਾਂ k ਦਾ ਮੁੱਲ ਹੋਵੇਗਾ। If x power 100 plus 2x power 99 plus k is divided by x plus 1, then value of k, k the value ਕੀ ਹੋਊਗੀ, ਉਹ ਆਪਾਂ ਇਥੋਂ ਫਾਈਂਡ ਆਊਟ ਕਰਕੇ ਦੱਸਣਾ। ਦੇਖੋ, ਆਪਣੇ ਕੋਲੇ ਆਪਾਂ ਨੂੰ ਇਹ ਪਤਾ ਕਿ ਜੇ ਡਿਵੀਜ਼ੀਬਲ ਆ ਤਾਂ ਆਪਾਂ ਇੱਕ ਰਿਮਾਈਂਡਰ ਥਿਊਰਮ ਪੜ੍ਹੀ ਹੋਈ ਹੈ। ਰਿਮਾਈਂਡਰ ਥਿਊਰਮ ਦੇ ਵਿੱਚ ਕੀ ਹੁੰਦਾ ਕਿ ਇੱਥੋਂ ਆਪਾਂ ਜਿਹੜਾ ਇਹਦਾ ਕੋਐਫੀਸ਼ੀਐਂਟ ਆ, ਜਿਵੇਂ ਆਪਣੇ ਕੋਲ x 1 ਆ, ਇਹਨੂੰ ਆਪਾਂ 0 ਦੇ ਇਕੁਅਲ ਇਕੁਏਟ ਕਰ ਲਾਂਗੇ ਐਂਡ 1 ਨੂੰ ਜਦੋਂ ਕੋਈ ਦੂਸਰੇ ਸਾਈਡ ਲੈ ਕੇ ਜਾਵਾਂਗੇ ਤਾਂ x ਦੀ ਵੈਲਿਊ ਆਪਣੇ ਕੋਲ ਕਿੰਨੀ ਆ ਜਾਊਗੀ? -1। ਹੁਣ ਜਿਹੜੀ x ਦੀ ਵੈਲਿਊ -1 ਆ, ਉਹ ਆਪਾਂ ਪੋਲੀਨੋਮੀਅਲ ਦੇ ਵਿੱਚ ਪੁੱਟ ਕਰ ਦਾਂਗੇ। ਪੁੱਟ ਕਰਨ ਦੇ ਨਾਲ ਕੀ ਹੋਊਗਾ? ਜਿਹੜਾ ਆਪਣੇ ਕੋਲੇ ਪੋਲੀਨੋਮੀਅਲ ਆ, ਉਹਦਾ ਆਨਸਰ 0 ਹੋਣਾ ਚਾਹੀਦਾ, ਠੀਕ ਹੈ, ਜੇ ਡਿਵੀਜ਼ੀਬਲ ਆ ਤਾਂ। ਜੇ ਨਹੀਂ ਡਿਵੀਜ਼ੀਬਲ ਤਾਂ ਜਿਹੜਾ ਆਨਸਰ ਆਊਗਾ ਉਹ ਰਿਮਾਈਂਡਰ ਆ ਜਾਊਗਾ, ਹੈਨਾ? ਹੁਣ ਆਪਾਂ ਇਹ ਪੜਿਆ ਹੋਇਆ ਕਿ ਜੇ ਮੈਂ px ਦੇ ਵਿੱਚ x ਦੀ ਵੈਲਿਊ -1 ਪੁੱਟ ਕਰਦਾ, ਜਿਹੜਾ x ਆ ਇਹਨੂੰ ਮੈਂ 1 -1 ਪੁੱਟ ਕਰਦਾ, ਤਾਂ ਮੇਰੇ ਕੋਲ ਜੋ ਵੀ ਇੱਥੇ ਵੈਲਿਊ ਆਊਗੀ ਉਹ ਰਿਮਾਈਂਡਰ ਹੋਊਗਾ। ਜੇ ਉਹਨੇ ਇਹ ਕਿਹਾ ਕਿ ਇਹ ਭਾਗਯੋਗ ਆ, ਮਤਲਬ ਕਹਿਣ ਦਾ ਮਤਲਬ ਡਿਵੀਜ਼ੀਬਲ ਆ, ਇਹਦਾ ਮਤਲਬ ਜੇ ਡਿਵੀਜ਼ੀਬਲ ਹੋ ਹੀ ਗਿਆ ਹੈ, ਇਹਦਾ ਮਤਲਬ ਫਿਰ ਆਪਣੇ ਕੋਲ ਇੱਥੇ 0 ਆਉਣਾ ਚਾਹੀਦਾ, ਇੱਥੇ ਫਿਰ ਆਪਣੇ ਕੋਲ 0 ਆਊਗਾ, ਠੀਕ ਆ? ਤਾਂ ਆਪਾਂ ਕੀ ਕਰਦੇ ਆ? X ਦੀ ਵੈਲਿਊ -1 ਇਸ ਇਕੁਏਸ਼ਨ ਦੇ ਵਿੱਚ ਪੁੱਟ ਕਰ ਦਿੰਨੇ ਆ ਐਂਡ ਇਹਨੂੰ 0 ਦੇ ਇਕੁਏਟ ਕਰ ਦਿੰਨੇ ਆ, ਕਿਉਂਕਿ ਉਹਨੇ ਇਹੀ ਤਾਂ ਕਿਹਾ ਹੋਇਆ ਕਿ ਭਾਗਯੋਗ ਆ। ਤਾਂ ਉੱਥੋਂ ਆਪਣੇ ਕੋਲੇ k ਦੀ ਵੈਲਿਊ ਆਪਾਂ ਕੈਲਕੂਲੇਟ ਕਰ ਲਾਂਗੇ ਕਿ ਕੀ ਆਊਗੀ, ਠੀਕ ਆ? ਤਾਂ ਚਲੋ ਦੇਖਦੇ ਆ। ਇੱਥੇ ਆਪਣੇ ਕੋਲ ਕੀ? X power 100 plus 2x power 99 plus k, ਠੀਕ ਆ? ਤਾਂ ਇਹ ਆਪਣੇ ਕੋਲੇ ਇਕੁਏਸ਼ਨ ਆ ਗਈ। ਇਹਦੇ ਵਿੱਚ ਆਪਾਂ ਵੈਲਿਊਜ਼ ਪੁੱਟ ਕਰ ਦਿੰਨੇ ਆ। X ਦੀ ਵੈਲਿਊ ਆਪਾਂ ਪੁੱਟ ਕਰਨੀ ਆ -1, ਤਾਂ ਇੱਥੇ -1 ਪੁੱਟ ਕਰ ਦਿੰਨੇ ਆ। -1 power 100 plus 2 -1 power 99 plus k is equal to 0। ਇਹ 0 ਦੇ ਇਕੁਅਲ ਹੋਊਗਾ, ਠੀਕ ਆ? ਦੇਖੋ, -1 ਆ ਜਿਹੜਾ, ਇਹਦੀ ਪਾਵਰ ਜੇ ਆਪਣੇ ਕੋਲੇ ਈਵਨ ਆ ਜਾਊਗੀ, ਇੱਥੇ ਆਪਣੇ ਕੋਲੇ ਇਹਦੀ ਪਾਵਰ ਕੀ ਹੈ? ਈਵਨ ਪਾਵਰ। ਜੇ ਆਪਣੇ ਕੋਲੇ ਈਵਨ ਪਾਵਰ ਆਊਗੀ ਤਾਂ 1 ਰਹਿ ਜਾਊਗਾ, ਠੀਕ ਹੈ, ਕਿਉਂਕਿ ਉਹਦਾ ਮਾਈਨਸ ਖਤਮ ਹੋ ਜਾਊਗਾ ਤਾਂ 1। ਇੱਥੇ ਆਪਣੇ ਕੋਲ ਜੇਕਰ ਪਾਵਰ ਦੇਖੀਏ ਤੇ ਇਹਦੀ ਆਡ ਪਾਵਰ ਆ, ਤਾਂ ਆਡ ਪਾਵਰ ਦੇ ਕਰਕੇ -1 ਹੀ ਰਹੂਗਾ ਐਂਡ -1 ਨੂੰ 2 ਨਾਲ ਮਲਟੀਪਲਾਈ ਕਰਾਂਗੇ ਤਾਂ ਹੋ ਜਾਊਗਾ -2 n plus k is equal to 0। 1 minus 2 ਆਪਾਂ ਆਪਣੇ ਕੋਲੇ -1 ਹੁੰਦਾ, ਇਹ ਹੋ ਗਿਆ plus k is equal to 0 and -1 ਨੂੰ ਦੂਸਰੇ ਪਾਸੇ ਲੈ ਕੇ ਜਾਵਾਂਗੇ, ਉਹ ਪਲੱਸ 1 ਬਣ ਜਾਊਗਾ, 0 ਚ ਐਡ ਕਰਾਂਗੇ ਤਾਂ 1 ਆ ਜਾਊਗਾ। ਤਾਂ k ਦੀ ਵੈਲਿਊ ਆਪਣੇ ਕੋਲੇ ਕੀ ਆਊਗੀ? 1। ਤਾਂ k ਆਪਾਂ ਜੇਕਰ ਇੱਥੋਂ ਦੇਖੀਏ ਤਾਂ ਉਹਦੀ ਵੈਲਿਊ ਆਪਣੇ ਕੋਲ ਕੀ ਆਉਂਦੀ ਆ? 1, ਠੀਕ ਆ? I think ਕਿ ਤੁਹਾਨੂੰ ਇਹ ਚੀਜ਼ ਇੱਥੋਂ ਕਲੀਅਰ ਹੋ ਗਈ ਹੋਊਗੀ, ਠੀਕ ਆ? ਬਹੁਤ ਹੀ ਇਹਦੇ ਸੌਖਾ ਸੀ। A real number a is called a zero of polynomial if fx ਉਹ ਕਹਿੰਦੇ ਕੋਈ ਰੀਅਲ ਨੰਬਰ a ਆ, ਉਹਨੂੰ ਆਪਾਂ ਜ਼ੀਰੋ ਪੋਲੀਨੋਮੀਅਲ ਤਾਂ ਕਵਾਂਗੇ ਜੇ ਆਪਣੇ ਕੋਲੇ fx ਦੇ ਵਿੱਚ ਅੱਗੇ ਉਹਨੇ ਦੱਸਿਆ ਹੋਇਆ ਕਿ a ਦੀ ਪੁੱਟ ਕਰਨ ਤੇ ਆਪਣੇ ਕੋਲੇ -1 ਆਉਂਦਾ, a ਪੁੱਟ ਕਰਨ ਤੇ ਆਪਣੇ ਕੋਲੇ 1 ਆਉਂਦਾ, a ਪੁੱਟ ਕਰਨ ਤੇ ਆਪਣੇ ਕੋਲੇ 0 ਆਉਂਦਾ, ਜਾਂ ਫਿਰ a ਪੁੱਟ ਕਰਨ ਤੇ ਆਪਣੇ ਕੋਲੇ -2 ਆਉਂਦਾ। ਇਹਦਾ ਬਹੁਤ ਹੀ ਜ਼ਿਆਦਾ ਸਿੰਪਲ ਜਿਹੀ ਗੱਲ ਆਪਾਂ ਹੁਣੇ ਇੱਥੇ ਪੜ੍ਹ ਕੇ ਆਏ ਹਾਂ ਕਿ ਜੇ ਆਪਾਂ ਉਹਦੀ ਵੈਲਿਊ ਉੱਥੇ ਪੁੱਟ ਕਰਦੇ ਹਾਂ ਤਾਂ ਆਪਣੇ ਕੋਲੇ ਕੀ ਆ ਜਾਂਦਾ ਹੁੰਦਾ? 0 ਆ ਜਾਂਦਾ ਹੁੰਦਾ, ਠੀਕ ਆ। ਕਹਿਣ ਦਾ ਮਤਲਬ ਇਹ ਆ ਕਿ ਜਿਹੜੀ 0 ਹੁੰਦੀ ਹੈ ਕਿਸੇ ਵੀ ਪੋਲੀਨੋਮੀਅਲ ਦੀ, ਜੇਕਰ ਤੁਸੀਂ ਉਸ ਪੋਲੀਨੋਮੀਅਲ ਦੇ ਵਿੱਚ ਉਹਨੂੰ ਪੁੱਟ ਕਰੋਗੇ ਉਹਦੀ ਵੈਲਿਊ ਨੂੰ, ਹਨਾ, ਜੇ ਮੰਨ ਲਓ ਆਪਣੇ ਕੋਲੇ ਕੋਈ ਕਹਿੰਦੇ ਇਹ real number a is called a zero polynomial, ਤਾਂ ਉਹਦੇ ਅੰਦਰ ਪੁੱਟ ਕਰਾਂਗੇ ਤਾਂ ਉਹਦੀ ਵੈਲਿਊ 0 ਆ ਜਾਊਗੀ। ਮੰਨ ਲਓ ਆਪਣੇ ਕੋਲੇ ਕੋਈ ਇੱਥੇ ਲਿਖਿਆ ਹੋਇਆ ਉਹਨਾਂ ਨੇ fx ਲਿਖਿਆ ਹੋਇਆ ਐਂਡ fx ਦੀ ਕੋਈ ਵੀ ਵੈਲਿਊ ਇੱਥੇ ਲਿਖੀ ਹੋਈ ਆ, ਠੀਕ ਆ। ਐਂਡ ਜਿਹੜਾ ਇਹ ਆਪਣੇ ਕੋਲੇ ਪੋਲੀਨੋਮੀਅਲ ਆ, ਇਹਦੀ ਇੱਕ 0 ਆਪਣੇ ਕੋਲੇ a ਆ, 0 ਕੋਈ ਵੀ ਆ ਸਕਦੀ ਨਾ, 5, 6, 7, 8, 9, 10, -1, -2, ਕੁਛ ਵੀ ਆ ਸਕਦਾ। ਉਹਦੇ ਵਿੱਚ ਆਪਾਂ ਇੱਕ ਮੰਨ ਲਿਆ ਕਿ a ਇੱਕ ਜਿਹੜਾ ਆਪਣੇ ਕੋਲੇ 0 ਉਹ a ਆ। ਹੁਣ ਜੇਕਰ ਆਪਾਂ a the value ਇੱਥੇ ਪੁੱਟ ਕਰ ਦਾਂਗੇ, ਹਨਾ, ਸਿਮਿਲਰਲੀ ਆਪਾਂ ਇੱਧਰ ਵੀ x ਦੀ ਜਗ੍ਹਾ a ਪੁੱਟ ਕਰ ਦੇਵਾਂਗੇ ਤਾਂ ਉਹ ਆਪਣੇ ਕੋਲੇ 0 ਆ ਜਾਊਗਾ ਜੇ a ਦੀ 0 ਹੈ ਤਾਂ, ਠੀਕ ਆ। ਤਾਂ ਆਪਣੇ ਕੋਲ ਇਸ ਦਾ ਸਹੀ ਆਨਸਰ ਕੀ ਆ ਜਾਊਗਾ? ਥਰਡ। ਯਾਦ ਰੱਖਿਓ, ਬਹੁਤ ਹੀ ਜ਼ਿਆਦਾ ਸਿੰਪਲ ਸੀ ਇਹ। ਨੈਕਸਟ ਦੇਖਦੇ ਹਾਂ ਕੁਐਸਚਨ ਆਪਾਂ। If alpha and beta ਬਹੁਪਦ x² 8x 5x ਦੀਆਂ ਸਿਫਰਾਂ ਹਨ ਤਾਂ ਅਲਫਾ ਮਲਟੀਪਲਾਈ ਬੀਟਾ। ਤਾਂ if alpha beta are zeros of the polynomial fx x² 8 5x, then alpha beta। ਤਾਂ ਸਿੰਪਲ ਜਿਹੀ ਗੱਲ ਆ, ਜੇ ਅਲਫਾ ਬੀਟਾ ਆਪਣੇ ਕੋਲੇ ਜ਼ੀਰੋਜ਼ ਆ ਤਾਂ ਅਲਫਾ ਬੀਟਾ ਦਾ ਮਤਲਬ ਕੀ ਹੋ ਗਿਆ? ਪ੍ਰੋਡਕਟ ਆਫ ਜ਼ੀਰੋ ਉਹਨੇ ਕੈਲਕੂਲੇਟ ਕਰਨ ਵਾਸਤੇ ਕਿਹਾ। ਤਾਂ ਪ੍ਰੋਡਕਟ ਆਫ ਜ਼ੀਰੋ ਆਪਣੇ ਕੋਲੇ ਕਿਹਦੇ ਇਕੁਅਲ ਹੁੰਦਾ? C by A ਦੇ ਇਕੁਅਲ ਹੁੰਦਾ, ਇਹ ਆਪਾਂ ਨੂੰ ਪਤਾ ਹੀ ਆ। ਹੁਣ ਜੇਕਰ ਆਪਾਂ ਇਹਨੂੰ ਥੋੜਾ ਧਿਆਨ ਦੇ ਨਾਲ ਦੇਖੀਏ, ਇਹ ਤਾਂ ਇੱਥੋਂ ABC ਦੀ ਆਪਾਂ ਵੈਲਿਊ ਕੈਲਕੂਲੇਟ ਕਰ ਸਕਦੇ ਹਾਂ। ਜੇਕਰ ਮੈਂ ਇਹਨੂੰ ਥੋੜਾ ਜ਼ੂਮ ਕਰਾਂ ਐਂਡ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ, ਇੱਥੋਂ ਜੇਕਰ ਮੈਂ ABC ਦੀ ਵੈਲਿਊ ਕੈਲਕੂਲੇਟ ਕਰਾਂ ਤਾਂ ਇਹ ਫਸਟ ਵੈਲਿਊ ਮੇਰੇ ਕੋਲ ਕਿਹਦੀ ਹੁੰਦੀ ਹੈ? A ਦੀ ਹੁੰਦੀ ਹੈ, ਠੀਕ ਹੈ। ਇੱਥੇ ਜਿਹੜੀ x ਦੇ ਨਾਲ ਲੱਗੀ ਹੈ, ਇਹ ਵੈਲਿਊ ਮੇਰੇ ਕੋਲੇ b ਦੀ ਹੁੰਦੀ ਹੈ। ਇਹਦਾ ਮਤਲਬ b ਦੀ ਵੈਲਿਊ ਮੇਰੇ ਕੋਲੇ ਕਿੰਨੀ ਆ ਗਈ? 5 ਆ ਗਈ। ਥੋੜਾ ਧਿਆਨ ਦੇ ਨਾਲ ਦੇਖਣ ਦੀ ਲੋੜ ਆ, ਇੱਥੇ ਕਈ ਵਾਰ ਬੱਚੇ 8 ਨੂੰ b ਦੀ ਵੈਲਿਊ ਲਿਖ ਦਿੰਦੇ ਆ। ਐਂਡ ਜਿਹੜੀ ਮੇਰੇ ਕੋਲੇ c ਦੀ ਵੈਲਿਊ ਉਹ ਮੇਰੇ ਕੋਲੇ ਕਿੰਨੀ ਆ ਜਾਊਗੀ ਇੱਥੋਂ? 8, ਠੀਕ ਆ। ਤਾਂ ਹੁਣ ਮੈਂ ਵੈਲਿਊਜ਼ ਕੈਲਕੂਲੇਟ ਕਰ ਲਵਾਂ ਇੱਥੋਂ। ਹੁਣ ਵੈਲਿਊਜ਼ ਕੈਲਕੂਲੇਟ ਕਰ ਲਈਆਂ ਤਾਂ ਮੈਂ ਪੁੱਟ ਕਰ ਦਿੰਦਾ ਐਂਡ ਮੈਂ ਇੱਥੋਂ ਫਾਈਂਡ ਆਊਟ ਕਰ ਲੂੰਗਾ, ਠੀਕ ਆ। ਦੇਖੋ, ਮੇਰੇ ਕੋਲੇ c ਦੀ ਵੈਲਿਊ ਕਿੰਨੀ ਆਈ ਹੈ? ਜੇਕਰ ਮੈਂ ਇੱਥੋਂ ਦੇਖਾਂ ਤਾਂ c ਦੀ ਵੈਲਿਊ ਮੇਰੇ ਕੋਲੇ ਕਿੰਨੀ? 8। A the value ਮੇਰੇ ਕੋਲੇ ਕਿੰਨੀ ਆ? 1, ਕਿਉਂਕਿ ਕੁਛ ਵੀ ਨਹੀਂ ਲਿਖਿਆ ਹੋਇਆ। ਤਾਂ it means ਮੇਰੇ ਕੋਲੇ ਪ੍ਰੋਡਕਟ ਆਫ 0 ਕੀ ਹੋ ਜਾਊਗਾ? 8। ਤਾਂ 8 ਆਪਣੇ ਕੋਲੇ ਫੋਰਥ ਆਪਸ਼ਨ ਦੇ ਵਿੱਚ ਆ, ਤਾਂ ਫੋਰਥ ਜਿਹੜਾ ਹੋਊਗਾ ਆਪਣੇ ਕੋਲੇ ਇੱਥੇ ਇਸ ਦਾ ਕਰੈਕਟ ਆਨਸਰ ਹੋਊਗਾ। X² 8x 20 ਦਾ ਗੁਣ ਖੰਡੀਕਰਨ ਕਰੋ, ਗੁਣਨ ਖੰਡੀਕਰਨ ਕਰੋ। The factorization of x² 8x 20 is ਕੀ ਹੋਊਗਾ? ਦੇਖੋ, ਇਹਨੂੰ ਸੋਲਵ ਵੀ ਆਪਾਂ ਕਰ ਸਕਦੇ ਹਾਂ, ਉਹ ਵੀ ਕੋਈ ਵੱਡੀ ਚੀਜ਼ ਨਹੀਂਗੀ, ਹਨਾ, ਸੋਲਵ ਕੀਤਾ ਜਾ ਸਕਦਾ, ਬਟ ਮੈਂ ਤੁਹਾਨੂੰ ਇੱਥੇ ਬਹੁਤ ਹੀ ਜ਼ਿਆਦਾ ਸਿੰਪਲ ਜਿਹੇ ਤਰੀਕੇ ਦੇ ਨਾਲ ਦੱਸੂੰਗਾ। ਦੇਖੋ, ਆਪਣੇ ਕੋਲ ਕੀ ਹੁੰਦਾ, ਜਿਹੜੀ ਇਕੁਏਸ਼ਨ ਹੁੰਦੀ ਆ ਉਹਦੇ ਅੰਦਰ ਦੋ ਚੀਜ਼ਾਂ ਹੁੰਦੀਆਂ, product of 0 and sum of 0, ਹਨਾ, ਉਹ ਤਾਂ ਆਪਾਂ ਨੂੰ ਪਤਾ ਹੀ ਆ।
Product of 0 and sum of 0 ਆਪਾਂ ਸਿੰਪਲੀ ਕੈਲਕੂਲੇਟ ਕਰ ਸਕਦੇ ਹਾਂ। ਦੇਖੋ, ਇੱਥੇ ਜੇ ਪ੍ਰੋਡਕਟ ਆਫ 0 ਦੀ ਗੱਲ ਕਰੀਏ ਤਾਂ ਉਹ -20 ਆਉਂਦਾ। ਹੁਣ ਇੱਥੇ ਮਲਟੀਪਲਾਈ ਕਰਕੇ ਦੇਖ ਲਓ ਕਿਹਨੂੰ -20 ਆਉਂਦਾ। ਦੇਖੋ, ਜੇਕਰ ਆਪਾਂ ਫਸਟ ਨੂੰ ਮਲਟੀਪਲਾਈ ਕਰਾਂਗੇ ਤਾਂ -20, ਇਹਨੂੰ ਮਲਟੀਪਲਾਈ ਕਰਾਂਗੇ ਤਾਂ -20, ਇੱਥੇ ਮਲਟੀਪਲਾਈ ਕਰਾਂਗੇ ਤਾਂ -20, ਸਿਮਿਲਰਲੀ ਇੱਥੇ ਮਲਟੀਪਲਾਈ ਕਰਾਂਗੇ ਤਾਂ -20। ਇਹਦਾ ਮਤਲਬ ਕੀ ਹੈ ਕਿ ਫਸਟ ਕੰਡੀਸ਼ਨ ਤਾਂ ਫੁੱਲਫਿਲ ਸਾਰੀ ਕਰਦੇ ਆ, ਇੱਥੋਂ ਆਪਾਂ ਆਨਸਰ ਕੈਲਕੂਲੇਟ ਨਹੀਂ ਕਰ ਸਕਦੇ। ਹੁਣ ਆਪਾਂ ਪ੍ਰੋਡਕਟ ਆਫ 0 ਤੋਂ ਬਾਅਦ ਚੱਲਦੇ ਹਾਂ ਸਮ ਆਫ 0 ਤੇ। ਤਾਂ ਸਮ ਆਫ 0 ਜੇਕਰ ਆਪਾਂ ਇੱਥੋਂ ਦੇਖੀਏ ਤਾਂ ਆਪਣੇ ਕੋਲ ਕੀ ਆ ਰਿਹਾ ਵਾ? -8, ਠੀਕ ਆ, -8 ਆ ਰਿਹਾ ਨਾ। ਦੇਖੋ, ਜਿਹੜੀ ਇਕੁਏਸ਼ਨ ਹੁੰਦੀ ਆ ਉਹਦੇ ਅਕੋਰਡਿੰਗ ਤੁਸੀਂ ਥੋੜਾ ਜਿਹਾ ਚੇਂਜਸ ਕਰਨੇ ਇੱਥੇ। ਕਈ ਵਾਰ ਬੱਚਿਆਂ ਨੂੰ ਕਨਫਿਊਜ਼ਨ ਹੋ ਜਾਂਦੀ ਕਿ ਸਮ ਆਫ 0 -8 ਨਹੀਂ ਆ ਰਿਹਾ, ਕਿਉਂਕਿ ਸਮ ਆਫ 0 ਦਾ ਫਾਰਮੂਲਾ ਆਉਂਦਾ -b a, ਠੀਕ ਆ। ਬਟ ਇੱਥੇ ਸਮ ਆਫ 0 ਆਪਾਂ ਮਾਈਨਸ ਨੂੰ ਨੈਗਲੈਕਟ ਕਰਕੇ ਚੱਲਾਂਗੇ ਇੱਕ ਵਾਰੀ। ਕਾਹਤੋਂ? ਕਿਉਂਕਿ ਇੱਥੇ ਜਿਹੜੇ ਆਪਣੇ ਕੋਲੇ ਫੰਕਸ਼ਨ ਆ ਉਹ ਬ੍ਰੈਕਟ ਦੇ ਵਿੱਚ ਦਿੱਤੇ ਹੋਏ। ਜੇ ਆਪਣੇ ਕੋਲੇ ਇੱਥੇ ਜ਼ੀਰੋਜ਼ ਦਿੱਤੀਆਂ ਹੁੰਦੀਆਂ, ਅਲਫਾ ਬੀਟਾ ਦੀ ਵੈਲਿਊ ਦਿੱਤੀ ਹੁੰਦੀ, ਫਿਰ ਆਪਾਂ ਇਦਾਂ ਹੀ ਕੈਲਕੂਲੇਟ ਕਰਨਾ ਸੀ -b a ਦੇ। ਬਟ ਇੱਥੇ ਆਪਣੇ ਕੋਲੇ ਜਿਹੜੇ ਫੰਕਸ਼ਨਲ ਗਰੁੱਪ ਆ ਉਹਨਾਂ ਨੇ ਫੈਕਟਰਾਈਜ਼ ਕੀਤਾ ਹੋਇਆ, ਤਾਂ ਕਰਕੇ ਮੈਂ ਤੁਹਾਨੂੰ ਸਮਝਾਉਣ ਦੇ ਲਈ ਦੱਸ ਰਿਹਾ ਕਿ ਇੱਥੇ ਆਪਾਂ -8 ਜੋ ਸਾਈਨ ਇੱਥੇ ਲਿਖਿਆ ਹੋਇਆ ਉਹ ਸਾਈਨ ਨਾਲ ਲੈ ਕੇ ਚੱਲਾਂਗੇ, ਠੀਕ ਆ। ਤਾਂ ਹੁਣ ਆਪਾਂ -8 ਦੇਖ ਲੈਂਦੇ ਆ ਵੀ ਕਿੱਥੇ ਆਉਂਦਾ ਵਾ, ਠੀਕ ਆ। -8 ਕਿਹੜੇ ਕਿਹੜੇ ਫੰਕਸ਼ਨ ਦੇ ਵਿੱਚ ਆਉਂਦਾ? ਜੇਕਰ ਆਪਾਂ ਇਹਨਾਂ ਦੋਨਾਂ ਨੂੰ ਐਡ ਕਰੀਏ, 10 2, ਤਾਂ ਇੱਥੇ ਆਪਣੇ ਕੋਲੇ +8 ਆਉਂਦਾ। ਜੇਕਰ ਆਪਾਂ 5 ਦੇ ਵਿੱਚੋਂ 5 -5 4 ਕਰੀਏ ਤਾਂ -1 ਆਉਂਦਾ। ਇੱਥੇ ਆਪਾਂ 5 4 ਕਰੀਏ ਤਾਂ +1 ਆਉਂਦਾ। ਤਾਂ 8 ਦੇ ਵਿੱਚੋਂ 10 ਦੇ ਵਿੱਚੋਂ -10 ਦੇ ਵਿੱਚੋਂ 2 ਪਲੱਸ ਕਰਾਂਗੇ ਤੇ ਆਪਣੇ ਕੋਲੇ -8 ਆ ਜਾਊਗਾ। ਤੇ ਇਹਦਾ ਮਤਲਬ ਕਿ ਜਿਹੜਾ ਥਰਡ ਆਪਣੇ ਕੋਲੇ ਉਹ ਕਰੈਕਟ ਆਨਸਰ ਹੋਊਗਾ। ਦੇਖੋ, ਇਹ ਸ਼ਾਰਟਕਟ ਸੀ, ਮੈਂ ਸ਼ਾਰਟਕਟ ਕਰਵਾਉਣ ਦੀ ਕੋਸ਼ਿਸ਼ ਕੀਤੀ ਆ। ਜ਼ਰੂਰੀ ਨਹੀਂ ਕਿ ਤੁਸੀਂ ਸ਼ਾਰਟਕਟ ਦੇ ਨਾਲ ਕਰੋ, ਜ਼ਰੂਰੀ ਨਹੀਂ ਹੁੰਦਾ। ਤੁਸੀਂ ਇਸ ਨੂੰ ਫੈਕਟਰਾਈਜ਼ ਵੀ ਕਰ ਸਕਦੇ ਹੋ, ਫੈਕਟਰਾਈਜ਼ ਕਰਨ ਤੋਂ ਬਾਅਦ ਵੀ ਸੋਲਵ ਕਰ ਸਕਦੇ ਹੋ, ਐਂਡ ਤੁਹਾਨੂੰ ਇਸ ਦਾ ਪਤਾ ਲੱਗ ਜੂਗਾ ਕਿ ਆਨਸਰ ਕੀ ਆਊਗਾ, ਠੀਕ ਆ। ਬਹੁਤ ਹੀ ਜ਼ਿਆਦਾ ਸਿੰਪਲ ਆਊਗੀ, ਏਡੀ ਵੱਡੀ ਗੱਲ ਨਹੀਂ ਗੀ। ਸ਼ਾਰਟਕਟ ਨਾ ਕਰਨਾ, ਸ਼ਾਰਟਕਟ ਨਾ ਕਰੋ, ਜਾਂ ਫਿਰ ਇਹਨੂੰ ਫੈਕਟਰਾਈਜ਼ ਕਰ ਲਓ ਪੇਪਰ ਦੇ ਵਿੱਚ। ਜੇ ਤੁਹਾਡੇ ਕੋਲ ਟਾਈਮ ਬਚਦਾ ਤਾਂ ਫੈਕਟਰਾਈਜ਼ ਕਰਕੇ ਵੀ ਤੁਸੀਂ ਦੇਖ ਸਕਦੇ ਹੋ, ਤੁਹਾਡਾ ਆਨਸਰ ਜਿਹੜਾ ਉਹ ਤੁਹਾਨੂੰ ਪਤਾ ਲੱਗ ਜਾਊਗਾ। ਜੇ ਤੁਸੀਂ ਇਦਾਂ ਕਰਕੇ ਦੇਖਣਾ ਚਾਹੁੰਦੇ ਹੋ, ਇਦਾਂ ਵੀ ਕਰਕੇ ਦੇਖ ਲਓ। ਲਾਸਟ ਵਿੱਚ ਜੇ ਡਾਊਟ ਰਹਿ ਜਾਂਦਾ ਵਾ ਤਾਂ ਤੁਸੀਂ ਇਹਨੂੰ ਮਲਟੀਪਲਾਈ ਕਰ ਲਓ ਦੋਨਾਂ ਨੂੰ, ਠੀਕ ਆ। ਮਲਟੀਪਲਾਈ ਕਰਨ ਤੋਂ ਬਾਅਦ ਚੈੱਕ ਕਰ ਲਓ। ਬਟ ਬੇਸਿਕਲੀ ਗੱਲ ਇਹੀ ਆ ਕਿ ਪ੍ਰੈਕਟਿਸ ਹੋਣੀ ਚਾਹੀਦੀ ਜ਼ਿਆਦਾ ਤੋਂ ਜ਼ਿਆਦਾ। ਜਿੰਨੀ ਜ਼ਿਆਦਾ ਪ੍ਰੈਕਟਿਸ ਹੋਊਗੀ, ਉਨਾ ਹੀ ਤੁਹਾਨੂੰ ਐਗਜ਼ਾਮ ਦੇ ਵਿੱਚ ਕੋਈ ਲੌਂਗ ਮੈਥਡ ਦੇ ਨਾਲ, ਲੈਂਥੀ ਮੈਥਡ ਨਾਲ ਸੋਲਵ ਕਰਨ ਦੀ ਲੋੜ ਨਹੀਂ ਹੋਊਗੀ। ਤੁਸੀਂ ਸਿੰਪਲ ਜਿਹੇ ਤਰੀਕੇ ਦੇ ਨਾਲ ਇਸ ਨੂੰ ਸੋਲਵ ਕਰ ਪਾਓਗੇ। Which of the following polynomial are the zeros as under root 2 and under root 3? Which of the following polynomial have a zeros as under root 2 and under root 3? ਉਹ ਕਹਿੰਦੇ ਕਿਹੜਾ ਪੋਲੀਨੋਮੀਅਲ ਇਹਨਾਂ ਚਾਰਾਂ ਦੇ ਵਿੱਚੋਂ ਜਿਹਦੀਆਂ ਜ਼ੀਰੋ ਆਪਣੇ ਕੋਲੇ ਜੇ ਕੈਲਕੂਲੇਟ ਕਰੀਏ, ਆਪਾਂ ਕੱਢ ਗਏ, ਤਾਂ ਉਹ ਅੰਡਰ ਰੂਟ 2 ਤੇ ਅੰਡਰ ਰੂਟ 3 ਆਉਣਗੀਆਂ। ਮਤਲਬ ਚਾਰਾਂ ਇਕੁਏਸ਼ਨਾਂ ਦੇ ਵਿੱਚੋਂ ਕਿਹਨੂੰ ਸੋਲਵ ਕਰਨ ਤੇ ਉਹਦੀਆਂ 0 ਅੰਡਰ ਰੂਟ 2 ਤੇ ਅੰਡਰ ਰੂਟ 3 ਆਉਣਗੀਆਂ? ਤਾਂ ਜੇਕਰ ਮੈਂ ਇੱਥੋਂ ਧਿਆਨ ਦੇ ਨਾਲ ਦੇਖਿਆ, ਮੇਰੇ ਕੋਲੇ 0 ਹੀ ਆ, ਅਲਫਾ ਬੀਟਾ ਦੀ ਵੈਲਿਊ ਹੀ ਆ। ਅਲਫਾ ਮੇਰੇ ਕੋਲੇ ਅੰਡਰ ਰੂਟ 2 ਲੈ ਲੈਣਾ ਮੈਂ ਤੇ ਬੀਟਾ ਜਿਹੜਾ ਉਹ ਮੈਂ ਇੱਥੇ ਅੰਡਰ ਰੂਟ 3 ਲੈ ਲੈਣਾ।
ਤਾਂ ਜੇ ਮੈਂ ਸਮ ਆਫ ਜ਼ੀਰੋਜ਼ ਦੇਖਾਂ, ਸਮ ਆਫ ਜ਼ੀਰੋਜ਼ ਮੇਰੇ ਕੋਲੇ ਕਿਹਦੀ ਇਕੁਅਲ ਆਉਂਦੀਆਂ? Under root 2 plus under root 3 ਦੇ ਐਂਡ ਅੰਡਰ ਰੂਟ 3 ਦੇ। ਐਂਡ ਜੇ ਮੈਂ ਇੱਥੇ ਪ੍ਰੋਡਕਟ ਆਫ ਜ਼ੀਰੋਜ਼ ਕੈਲਕੂਲੇਟ ਕਰਾਂ ਤਾਂ ਮੇਰੇ ਕੋਲ ਕੀ ਆਉਂਦਾ? Under root 2 multiply under root 3, ਤਾਂ ਮੇਰੇ ਕੋਲ ਕੀ ਆ ਗਿਆ? Under root 6। ਤਾਂ ਇਕੁਏਸ਼ਨ ਬਣਾਉਣ ਦਾ ਤਰੀਕਾ ਕੀ ਹੁੰਦਾ? ਆਪਾਂ ਇੱਕ ਇਕੁਏਸ਼ਨ ਪੜ੍ਹਦੇ ਹਾਂ ਕੁਆਡਰੇਟਿਕ ਪੋਲੀਨੋਮੀਅਲ ਦੀ, x square minus sum of 0, ਮੈਂ ਅਲਫਾ ਪਲੱਸ ਬੀਟਾ ਲਿਖ ਦਿੰਦਾ ਇੱਥੇ, x plus product of 0, ਮੈਂ ਅਲਫਾ ਮਲਟੀਪਲਾਈ ਬੀਟਾ ਲਿਖ ਦਿੰਦਾ ਇੱਥੇ। ਤੇ ਜੇਕਰ ਮੈਂ ਇੱਥੋਂ ਵੈਲਿਊ ਪੁੱਟ ਕਰਾਂ sum of 0 and product of 0 ਦੀ, ਤਾਂ ਸਮ ਆਫ 0 ਮੇਰੇ ਕੋਲ ਕੀ ਲਿਖਿਆ ਹੋਇਆ? X square minus under root 2 plus under root 3 x, product of 0 ਮੇਰੇ ਕੋਲ ਹੈਗਾ ਅੰਡਰ ਰੂਟ 6। ਤਾਂ ਸਿੰਪਲੀ ਇੱਥੋਂ ਮੈਂ ਜੇ ਇਕੁਏਸ਼ਨ ਨੂੰ ਕੰਪੇਅਰ ਕਰਾਂ ਤਾਂ ਸੈਕੰਡ ਆਪਸ਼ਨ ਆ ਜਿਹੜਾ, ਉਹਦੇ ਅੰਦਰ ਮੇਰੇ ਕੋਲ ਜਿਹੜੀ ਵੈਲਿਊ ਮੈਚ ਕਰ ਰਹੀ ਹੈ, it means ਕਿ ਸੈਕੰਡ ਆਪਸ਼ਨ ਜਿਹੜਾ ਹੋਊਗਾ ਉਹ ਬਿਲਕੁਲ ਇੱਥੇ ਕਰੈਕਟ ਹੋਊਗਾ। ਇੱਥੇ ਇੱਕ ਚੀਜ਼ ਹੋਰ ਧਿਆਨ ਦੇਣ ਵਾਲੀ ਗੱਲ ਆ, ਦੇਖੋ ਮੈਂ ਇਹਨੂੰ ਸੋਲਵ ਕੀਤਾ ਵਾ ਫਾਰਮੂਲੇ ਦੇ ਨਾਲ, ਇਦਾਂ ਸੋਲਵ ਕਰਨ ਦੀ ਲੋੜ ਨਹੀਂ ਸੀ, ਤੁਸੀਂ ਸਿੰਪਲ ਦੇਖ ਲੈਂਦੇ ਸਮ ਆਫ 0 ਅੰਡਰ ਰੂਟ 2 ਕਿੱਥੇ ਆ ਰਿਹਾ, ਦੇਖੋ ਇੱਥੇ ਆ ਰਿਹਾ, ਪ੍ਰੋਡਕਟ ਆਫ 0 ਕਿੱਥੇ ਆ ਰਿਹਾ, ਇੱਥੇ ਆ ਰਿਹਾ। ਹੁਣ ਦੇਖੋ ਇੱਥੇ ਗੱਲ ਆ ਕਿ ਮਾਈਨਸ ਇੱਥੇ ਆਪਾਂ ਨਹੀਂ ਦੇਖਣਾ ਸੀ, ਕਾਹਤੋਂ? ਕਿਉਂਕਿ ਇੱਥੇ ਆਪਾਂ ਅਲਫਾ ਬੀਟਾ ਦੇ ਨਾਲ ਡੀਲ ਕਰ ਰਹੇ ਹਾਂ, ਮੈਂ ਉੱਪਰ ਵੀ ਤੁਹਾਨੂੰ ਦੱਸਿਆ ਸੀ ਅਲਫਾ ਬੀਟਾ ਦੇ ਨਾਲ ਡੀਲ ਕਰ ਰਹੇ ਹਾਂ, ਫਿਰ ਆਪਾਂ ਇੱਥੇ ਮਾਈਨਸ ਨਹੀਂ ਦੇਖਣਾ ਹੁੰਦਾ। ਬਟ ਜਦੋਂ ਆਪਣੇ ਕੋਲੇ ਸਿੰਪਲੀ ਫੈਕਟਰਾਈਜੇਸ਼ਨ ਦੇ ਵਿੱਚ ਉਹਨਾਂ ਨੇ ਫੰਕਸ਼ਨ ਦਿੱਤਾ ਹੋਇਆ ਵਾ, ਆਪਣੇ ਕੋਲੇ ਇਕੁਏਸ਼ਨ ਦਿੱਤੀ ਹੋਈ ਆ, ਠੀਕ ਆ, ਤਾਂ ਉਦੋਂ ਫਿਰ ਆਪਾਂ ਮਾਈਨਸ ਉਹਦਾ ਕੰਸੀਡਰ ਕਰਨਾ ਹੁੰਦਾ ਵਾ, ਜੇ ਆਪਾਂ ਸ਼ਾਰਟਕਟ ਨਾਲ ਕਰਨਾ ਚਾਹੁੰਦੇ ਹਾਂ, ਠੀਕ ਹੈ। ਤਾਂ ਤੁਸੀਂ ਕਿਸੇ ਵੀ ਮੈਥਡ ਨਾਲ ਕਰ ਸਕਦੇ ਹੋ, ਸ਼ਾਰਟਕਟ ਨਾਲ ਕਰਨਾ ਸ਼ਾਰਟਕਟ ਨਾਲ ਕਰੋ, ਜੇਕਰ ਤੁਸੀਂ ਲੌਂਗ ਮੈਥਡ ਨਾਲ ਕਰਨਾ ਤਾਂ ਲੌਂਗ ਨਾਲ ਕਰ ਸਕਦੇ ਹੋ। ਇਹਨਾਂ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ? ਸਹੀ ਨਹੀਂ ਦਾ ਮਤਲਬ ਕੀ ਹੈ ਕਿ ਕਿਹੜਾ ਕਥਨ ਆ ਜਿਹੜਾ ਉਹ ਆਪਣੇ ਕੋਲ ਇੱਥੇ ਗਲਤ ਆ, ਗਲਤ ਕਥਨ ਦੇਖਣਾ ਆਪਾਂ। Which of the following is not true? Not true ਦਾ ਮਤਲਬ ਫਾਲਸ, ਫਾਲਸ ਸਟੇਟਮੈਂਟ ਕਿਹੜੀ ਆ ਉਹ ਆਪਾਂ ਦੇਖਣੀ ਇੱਥੇ। ਅਚਲ ਬਹੁਪਦ 0 ਨੂੰ ਸਿਫਰ ਬਹੁਪਦ ਕਿਹਾ ਜਾਂਦਾ ਹੈ। The constant polynomial 0 is called a zero polynomial. ਹਾਂ, ਜੇਕਰ ਆਪਣੇ ਕੋਲੇ 0 ਪੋਲੀਨੋਮੀਅਲ ਆ ਤਾਂ ਕਨਸਟੈਂਟ ਮਤਲਬ ਕਿ ਜਿਹਦੀ ਵੈਲਿਊ ਆਪਣੇ ਕੋਲੇ ਕਨਸਟੈਂਟ ਆ, ਚੇਂਜ ਨਹੀਂ ਹੋਊਗੀ, ਤਾਂ ਉਹਨੂੰ 0 ਪੋਲੀਨੋਮੀਅਲ ਕਵਾਂਗੇ। ਸਟੇਟਮੈਂਟ ਆਪਣੇ ਕੋਲੇ ਸਹੀ ਆ, ਠੀਕ ਆ, ਬਟ ਉਹਨੇ ਗਲਤ ਪੁੱਛਿਆ ਤੇ ਆਨਸਰ ਨਹੀਂ ਹੋ ਸਕਦਾ। ਅੰਡਰ ਰੂਟ y 3 ਬਹੁਪਦ ਨਹੀਂ ਹੈ, under root y 3 is not a polynomial, ਬਿਲਕੁਲ ਸਹੀ ਹੈ ਕਿਉਂਕਿ ਇਹ ਪੋਲੀਨੋਮੀਅਲ ਨਹੀਂ ਹੈ। The degree of a zero polynomial 0, ਬਿਲਕੁਲ ਸਹੀ ਹੈ। ਜੇ ਆਪਣੇ ਕੋਲੇ 0 ਪੋਲੀਨੋਮੀਅਲ ਆ ਤਾਂ ਉਹਦੀ ਡਿਗਰੀ ਵੀ ਆਪਣੇ ਕੋਲੇ 0 ਹੋਊਗੀ ਕਿਉਂਕਿ ਉਹਦੇ ਅੰਦਰ ਕੋਈ ਵੇਰੀਏਬਲ ਹੀ ਨਹੀਂ ਹੋਊਗਾ। ਜੇ ਵੇਰੀਏਬਲ ਹੀ ਨਹੀਂ ਹੋਊਗਾ ਤਾਂ ਉਹਦੀ ਪਾਵਰ ਹੀ ਨਹੀਂ ਹੋਊਗੀ। ਜੇ ਮੰਨ ਲਓ ਆਪਾਂ ਇੱਥੇ x 1 ਲਿਖ ਲਈਏ, ਇੱਥੇ ਆਪਣੇ ਕੋਲ x variable ਹੈ, ਇਹਦੀ ਪਾਵਰ 1 ਆ, ਬਟ ਜੇ ਆਪਾਂ ਇੱਥੇ x ਲਿਖੀਏ ਹੀ ਨਾ, 1 ਲਿਖ ਲਈਏ ਇਕੱਲਾ, ਤਾਂ ਜਦ ਆਪਣੇ ਕੋਲ x ਹੀ ਹੈ ਨਹੀਂ ਤਾਂ ਉਹਦੀ ਪਾਵਰ ਫਿਰ ਕੀ ਹੋਊਗੀ? 0 ਹੀ ਹੋਊਗੀ ਨਾ। ਤਾਂ 1 ਦੀ ਜਗ੍ਹਾ ਆਪਾਂ 0 ਵੀ ਲਿਖ ਸਕਦੇ ਹਾਂ, ਠੀਕ ਹੈ। ਤਾਂ ਕੋਈ ਵੀ ਕਨਸਟੈਂਟ ਵੈਲਿਊ ਹੋ ਸਕਦੀ ਹੈ। N ਘਾਤੀ ਬਹੁਪਦ ਵਿੱਚ ਪਦਾਂ ਦੀ ਵੱਧ ਤੋਂ ਵੱਧ ਗਿਣਤੀ n 1 ਹੈ। The polynomial of a degree n has at most n 1 degree. ਦੇਖੋ statement half true and half false ਆ, ਬਟ ਮੈਂ ਇਹਨੂੰ ਫਾਲਸ ਮੰਨ ਕੇ ਚੱਲੂੰਗਾ। ਕਿਵੇਂ? ਦੇਖੋ ਜੇਕਰ ਆਪਾਂ ਪੋਲੀਨੋਮੀਅਲ ਦੀ ਗੱਲ ਕਰੀਏ ਤਾਂ ਪੋਲੀਨੋਮੀਅਲ ਦੇ ਵਿੱਚ ਜੇਕਰ ਆਪਣੇ ਕੋਲੇ ਵੇਰੀਏਬਲ 1 ਆ If variable is a 1, ਜੇ ਆਪਣੇ ਕੋਲੇ 1 ਵੇਰੀਏਬਲ ਆ, x ਆ ਜਾਂ ਇਕੱਲਾ y ਆ, ਫਿਰ ਤਾਂ ਇਹ ਸਟੇਟਮੈਂਟ ਬਿਲਕੁਲ ਟਰੂ ਆ 1 ਵੇਰੀਏਬਲ ਦੇ ਲਈ, ਕਿਉਂਕਿ ਜੇ ਆਪਾਂ ਸਿਰਫ x ਲੈ ਕੇ ਚੱਲਦੇ ਹਾਂ ਤਾਂ x ਦੀ ਪਾਵਰ ਜੇ ਆਪਣੇ ਕੋਲੇ 5 ਆ, ਤਾਂ ਉਹਦੇ ਅੰਦਰ ਮੈਕਸਿਮਮ ਜਿਹੜੇ ਆਪਣੇ ਕੋਲੇ ਟਰਮਸ ਹੋਣਗੀਆਂ ਉਹ 6 ਹੋਣਗੀਆਂ। ਕਿਵੇਂ? ਦੇਖੋ, ਜੇ ਕੋਈ ਵੀ 0 ਨਹੀਂ ਹੁੰਦੀ ਤਾਂ 4 ਪਾਵਰ ਵੀ ਹੋਊਗੀ, ਉਸ ਤੋਂ ਬਾਅਦ ਆਪਣੇ ਕੋਲੇ 3 ਪਾਵਰ ਵੀ ਹੋਊਗੀ, ਉਸ ਤੋਂ ਬਾਅਦ ਆਪਣੇ ਕੋਲੇ 2 ਵੀ ਹੋਊਗੀ, ਉਸ ਤੋਂ ਬਾਅਦ ਆਪਣੇ ਕੋਲੇ x ਵੀ ਹੋਊਗੀ ਐਂਡ ਇੱਥੇ ਕਨਸਟੈਂਟ ਵੈਲਿਊ ਵੀ ਹੋਊਗੀ। ਮੰਨ ਲਓ ਮੈਂ ਇੱਥੇ 10 ਲੈ ਕੇ ਚੱਲਦਾ, ਤਾਂ ਜੇ ਆਪਾਂ ਇਹਨਾਂ ਨੂੰ ਗਿਣੀਏ ਕਿੰਨੀਆਂ ਟੋਟਲ ਆ, ਤਾਂ 1, 2, 3, 4, 5 ਐਂਡ 6। ਤਾਂ ਜਿੰਨੀ ਪਾਵਰ ਹੋਊਗੀ, ਇੱਕ ਉਹਦੇ ਨਾਲੋਂ ਵੱਧ ਟਰਮ ਹੋਊਗੀ ਹਮੇਸ਼ਾ। ਬਟ ਇਹ ਹੈਗਾ ਡਿਪੈਂਡ ਕਰਦਾ ਜੇ ਆਪਣੇ ਕੋਲੇ ਜਿਹੜਾ ਪੋਲੀਨੋਮੀਅਲ ਆ ਉਹ 1 ਵੇਰੀਏਬਲ ਆ। ਜੇ 2 ਵੇਰੀਏਬਲ ਆ ਫਿਰ ਨਹੀਂ। ਜੇ ਮੰਨ ਲਓ ਆਪਣੇ ਕੋਲੇ ਹੈਗਾ x power 2 y 3, ਹੁਣ ਇੱਥੇ ਆਪਣੇ ਕੋਲ ਜਿਹੜੇ ਵੇਰੀਏਬਲਸ ਆ ਉਹ ਡਿਫਰੈਂਟ ਡਿਫਰੈਂਟ ਹੋ ਸਕਦੇ ਆ, ਉਹ ਤਾਂ ਜਿੰਨੀਆਂ ਮਰਜ਼ੀ ਟਰਮਸ ਬਣਾ ਲਓ ਤੁਸੀਂ, 5 ਤੋਂ ਅੱਗੇ ਵਧ ਜਾਣਗੀਆਂ। X ਦੀ ਪਾਵਰ 1, y power 4, ਕੁਛ 4 ਬਣ ਜੂਗੀ, ਫਿਰ ਅਗਲਾ y 5 ਬਣ ਜੂਗਾ, ਕੁਛ ਮਤਲਬ ਅਲੱਗ-ਅਲੱਗ ਕਰਕੇ ਅੱਗੇ ਅੱਗੇ ਕੰਬੀਨੇਸ਼ਨਸ ਬਣਾ ਕੇ ਟੋਟਲ ਪਾਵਰ ਆਪਣੇ ਕੋਲੇ 5 ਹੋਣੀ ਚਾਹੀਦੀ ਆ, ਤਾਂ ਉਹਦੇ ਕੰਬੀਨੇਸ਼ਨਸ ਬਹੁਤ ਬਣ ਜਾਣਗੇ ਐਂਡ ਬਹੁਤ ਜ਼ਿਆਦਾ ਟਰਮਸ ਬਣ ਜਾਣਗੀਆਂ, ਤਾਂ ਉੱਥੇ ਫਿਰ ਇਹ ਜਿਹੜੀ ਸਟੇਟਮੈਂਟ ਉਹ ਰੋਂਗ ਹੋ ਜੂਗੀ, ਠੀਕ ਹੈ। ਤਾਂ ਕਰਕੇ ਮੇਰੇ ਅਕੋਰਡਿੰਗ ਇਹਦਾ ਜਿਹੜਾ ਫੋਰਥ ਆ ਉਹ ਇਨਕਰੈਕਟ ਆਨਸਰ ਆ ਐਂਡ ਇਹੀ ਆਪਣੇ ਕੋਲੇ ਉਹਨਾਂ ਨੇ ਪੁੱਛਿਆ ਕਿ ਗਲਤ ਸਟੇਟਮੈਂਟ ਕਿਹੜੀ ਆ। Px lx m, ਤਾਂ ਸਿਫਰ ਪਤਾ ਕਰੋ। ਕਹਿੰਦੇ L ਆਪਣੇ ਕੋਲੇ not equal to 0 ਆ। What is the zero of a polynomial px lx plus m? L and m are a real number. ਇਹ ਤਾਂ ਬਹੁਤ ਹੀ ਜ਼ਿਆਦਾ ਸਿੰਪਲ ਜਿਹੀ ਗੱਲ ਆ। ਤਾਂ ਜ਼ੀਰੋ ਕੈਲਕੂਲੇਟ ਕਰਨ ਵਾਸਤੇ ਮੈਂ ਕੀ ਕਿਹਾ ਸੀ ਕਿ ਇਹਨੂੰ ਆਪਾਂ 0 ਦੇ ਇਕੁਅਲ ਇਕੁਏਟ ਕਰ ਦਾਂਗੇ। ਤਾਂ ਆਪਾਂ ਕੀ ਲਿਖਾਂਗੇ? Lx plus m is equal to 0। ਤਾਂ m ਦੂਸਰੀ ਸਾਈਡ ਜਾਊਗਾ ਤਾਂ ਮਾਈਨਸ ਹੋ ਜਾਊਗਾ, ਕਿਉਂਕਿ ਇਧਰ ਪਲੱਸ ਆ, ਤਾਂ ਇਹ ਆਪਣੇ ਕੋਲ ਹੋ ਗਿਆ lx is equal to minus m। ਤਾਂ L ਦੂਸਰੇ ਪਾਸੇ ਜਾਊਗਾ ਤਾਂ ਡਿਵਾਈਡ ਹੋ ਜਾਊਗਾ, ਤਾਂ x is equal to minus m by L। ਤਾਂ ਮਾਈਨਸ m by L ਜਿਹੜਾ ਹੋਊਗਾ ਆਪਣੇ ਕੋਲ ਇੱਥੇ ਆਨਸਰ ਹੋਊਗਾ, ਤਾਂ ਉਹ ਆਪਣੇ ਕੋਲ ਫਰਸਟ ਸਟੇਟਮੈਂਟ ਦੇ ਵਿੱਚ ਅਵੇਲੇਬਲ ਆ। It means ਕਿ ਫਰਸਟ ਆਪਣੇ ਕੋਲ ਕੀ ਹੋਊਗਾ? ਇਸ ਦਾ ਕਰੈਕਟ ਆਨਸਰ ਹੋਊਗਾ। ਨੈਕਸਟ ਦੇਖਦੇ ਹਾਂ। Which of the following should be added to the polynomial px is equal to 5x cube minus 2x square plus 3x minus 2 to get 1 as it is 0? ਕਹਿੰਦੇ ਇਹਦੀ 0 ਆਪਣੇ ਕੋਲੇ 1 ਆਉਣੀ ਚਾਹੀਦੀ ਆ। ਹੁਣ ਮੈਂ ਪਿੱਛੇ ਵੀ ਤੁਹਾਨੂੰ ਦੱਸ ਕੇ ਆਇਆ ਸੀ ਕਿ 0 ਆਪਣੇ ਕੋਲੇ 1 ਉਦੋਂ ਆਊਗੀ ਜੇ ਆਪਾਂ ਇੱਥੇ px ਦੀ ਜਗ੍ਹਾ 1 ਪੁੱਟ ਕਰ ਦਈਏ ਤੇ ਇਹ ਆਪਣੇ ਕੋਲੇ 0 ਬਣ ਜੇ। ਤੇ ਜੇ ਆਪਾਂ 1 ਪੁੱਟ ਕਰਕੇ, 1 ਪੁੱਟ ਕਰਕੇ ਦੇਖਦੇ ਹਾਂ, ਤਾਂ ਇਹ ਆਪਣੇ ਕੋਲੇ 5 1 power cube minus 2 1 square plus 3 1 minus 2। ਤਾਂ 1 ਆਪਾਂ ਪੁੱਟ ਕਰਕੇ ਦੇਖ ਲੈਂਦੇ ਹਾਂ ਕੀ ਆਉਂਦਾ, ਤਾਂ ਫਿਰ ਜਿਹੜਾ ਆਨਸਰ ਆਊਗਾ ਉਹਦੇ ਆਪੋਜ਼ਿਟ ਵੈਲਿਊ ਲੈ ਕੇ ਆਪਾਂ ਆਨਸਰ ਦੱਸ ਦਾਂਗੇ ਕੀ ਆਊਗਾ। ਇਹ ਤੋਂ ਆਪਾਂ ਜੇਕਰ ਦੇਖੀਏ ਤਾਂ ਇਹ ਮੇਰੇ ਕੋਲ ਕੀ ਬਣ ਗਿਆ? 5, ਇਹ ਬਣ ਗਿਆ ਮੇਰੇ ਕੋਲੇ -2, ਇਹ ਬਣ ਗਿਆ ਮੇਰੇ ਕੋਲੇ 3, ਇਹ ਬਣ ਗਿਆ ਮੇਰੇ ਕੋਲੇ -2। ਜੇਕਰ ਪਲੱਸ ਵਾਲੀਆਂ ਦੋਨੇ ਵੈਲਿਊਜ਼ ਨੂੰ ਐਡ ਕਰੀਏ ਤਾਂ ਇਹ ਮੇਰੇ ਕੋਲੇ ਬਣ ਗਿਆ 8, ਮਾਈਨਸ ਵਾਲੀਆਂ ਵੈਲਿਊਜ਼ ਕਰੀਏ ਤਾਂ 4, ਤਾਂ ਆਪਣੇ ਕੋਲ ਕੀ ਆ ਗਿਆ? 4।
It means ਕਿ ਆਪਣੇ ਕੋਲੇ 0 ਆਉਣਾ ਚਾਹੀਦਾ ਸੀ। ਜੇ ਆਪਣੇ ਕੋਲੇ 0, ਜੇ ਆਪਾਂ 1 ਨੂੰ 0 ਬਣਾਉਣਾ ਚਾਹੁੰਦੇ ਇਹਦੇ, ਹਨਾ, ਜੇਕਰ ਆਪਾਂ 1 ਨੂੰ 0 ਬਣਾਉਣਾ ਚਾਹੁੰਦੇ ਹਾਂ ਤਾਂ ਆਪਣੇ ਕੋਲੇ ਕੀ ਹੋਣਾ ਚਾਹੀਦਾ? 0 ਵੈਲਿਊ ਹੋਣੀ ਚਾਹੀਦੀ, ਬਟ ਆਪਣੇ ਕੋਲੇ 4 ਆ ਗਈ। ਇਹਦਾ ਮਤਲਬ ਜੇਕਰ ਆਪਾਂ ਇਹਦੇ ਅੰਦਰ -4 ਐਡ ਕਰ ਦਈਏ ਤੇ 0 ਬਣ ਜਾਊਗਾ ਆਟੋਮੈਟਿਕਲੀ। ਤਾਂ -4 ਕਿੱਥੇ ਆ? ਦੇਖੋ, ਇੱਥੇ 5 ਆ, ਇਹ ਆਨਸਰ ਨਹੀਂ ਹੋ ਸਕਦਾ। ਇੱਥੇ ਦੇਖੋ -4 ਆ ਤੇ ਇਹ ਬਿਲਕੁਲ ਆਨਸਰ ਸਹੀ ਆ। ਇੱਥੇ 4 ਆ, ਇਹ ਵੀ ਗਲਤ ਹੋ ਗਿਆ। ਇੱਥੇ 2 ਆ, ਇਹ ਵੀ ਗਲਤ ਹੋ ਗਿਆ। ਠੀਕ ਆ, -4 ਐਡ ਕਰਨਾ, ਬਟ ਤੁਸੀਂ ਕਹੋਗੇ ਕਿ ਨਾਲ ਤਾਂ x square ਵਾ, x square ਦਾ ਕੋਈ ਮਤਲਬ ਹੀ ਨਹੀਂ ਰਹਿ ਗਿਆ। ਦੇਖੋ, ਜੇ ਆਪਾਂ ਇੱਥੇ x square ਦੀ ਵੈਲਿਊ ਪੁੱਟ ਵੀ ਕਰਾਂਗੇ ਤਾਂ, ਕਿਉਂਕਿ ਇੱਥੇ 1 ਪੁੱਟ ਕਰਨੀ ਆਪਾਂ, ਤਾਂ 1 ਪੁੱਟ ਕਰਾਂਗੇ ਤਾਂ -4 ਹੀ ਰਹਿ ਜਾਣਾ ਨੇ। ਬੇਸਿਕਲੀ ਆਪਾਂ -4 ਐਡ ਕਰਨਾ, -4 ਐਡ ਕਰਨ ਦੇ ਨਾਲ 0 ਹੋ ਜਾਊਗਾ ਐਂਡ 0 ਹੋਣ ਦੇ ਨਾਲ ਆਪਣੇ ਕੋਲੇ ਇਹਦੀ ਵੈਲਿਊ ਤੁਸੀਂ ਕੈਲਕੂਲੇਟ ਕਰ ਸਕਦੇ ਹੋ। ਤੁਸੀਂ ਆਪਣੇ ਨੋਟਬੁੱਕ ਦੇ ਉੱਪਰ ਇਸ ਨੂੰ ਸੋਲਵ ਕਰਕੇ ਚੈੱਕ ਕਰ ਸਕਦੇ ਹੋ। ਇਸ ਦਾ ਆਨਸਰ ਆਪਣੇ ਕੋਲੇ 0 ਹੀ ਆਊਗਾ। ਠੀਕ ਹੈ, ਜੇਕਰ ਤੁਹਾਨੂੰ ਕੋਈ ਡਾਊਟ ਆ ਤਾਂ। 12th ਦੇਖਦੇ ਅੱਗੇ। If px is any polynomial of degree greater than or equal to 1 and px is divided by a linear polynomial x minus a, then a remainder is। ਤਾਂ ਕਹਿੰਦੇ px ਆਪਣੇ ਕੋਲੇ ਕੋਈ ਪੋਲੀਨੋਮੀਅਲ ਆ, ਠੀਕ ਆ, ਉਹਨੂੰ ਡਿਵਾਈਡ ਕੀਤਾ ਤੁਸੀਂ ਇੱਕ x minus a ਤੇ, ਤਾਂ then remainder, ਤਾਂ ਜਿਹੜਾ ਇਹਦਾ ਰਿਮਾਈਂਡਰ ਆਊਗਾ, ਇੱਥੇ ਬਾਕੀ ਬਚੂਗਾ, ਉਹ ਕੀ ਹੋਊਗਾ? ਉਹਦਾ ਆਨਸਰ ਕੀ, ਕਿਵੇਂ ਕੈਲਕੂਲੇਟ ਕਰਾਂਗੇ? ਉਹ ਤਾਂ ਆਪਾਂ ਉੱਪਰ ਕਰਕੇ ਹੀ ਆਏ ਹਾਂ ਕਿ ਰਿਮਾਈਂਡਰ ਥਿਊਰਮ ਦੇ ਨਾਲ ਆਪਾਂ ਪਿੱਛੇ ਉੱਪਰ ਮੈਂ ਤੁਹਾਨੂੰ ਦੱਸਿਆ ਸੀ ਕਿ ਰਿਮਾਈਂਡਰ ਥਿਊਰਮ ਦਾ ਆਪਾਂ ਇੱਕ ਫਾਰਮੂਲਾ ਲਾਇਆ ਸੀ, ਹਨਾ। ਆ ਦੇਖੋ, ਇੱਥੇ ਵੀ ਆਪਾਂ ਕੈਲਕੂਲੇਟ ਕੀਤਾ 0 ਵਾਲੇ ਦੇ ਵਿੱਚ, ਜਾਂ ਦੇਖੋ ਡਿਵੀਜ਼ੀਬਲ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਕਿ ਰਿਮਾਈਂਡਰ ਥਿਊਰਮ ਦੇ ਵਿੱਚ ਕੀ ਹੁੰਦਾ, ਜੇ ਤੁਸੀਂ ਇੱਥੇ ਪੁੱਟ ਕਰਦੇ ਆ ਵੈਲਿਊ, ਜੇ ਤਾਂ ਇਹ 0 ਆ ਗਈ, ਜਿਵੇਂ ਆਪਣੇ ਕੋਲ ਇੱਥੇ ਕੀ ਲਿਖਿਆ ਹੋਇਆ ਸੀ x 1, ਤਾਂ ਆਪਾਂ ਉਹ ਤੋਂ ਕੈਲਕੂਲੇਟ ਕਰਕੇ ਕੀ ਲਿਖਿਆ ਸੀ -1। ਤਾਂ ਜਦੋਂ ਆਪਾਂ ਇੱਥੇ ਪੁੱਟ ਕੀਤਾ, ਜੇ ਤਾਂ 0 ਆ ਗਿਆ ਤਾਂ ਇਹਦਾ ਮਤਲਬ ਡਿਵੀਜ਼ੀਬਲ ਆ, ਜੇ ਨਾ 0 ਆਇਆ, ਕੋਈ ਵੈਲਿਊ ਆ ਗਈ, ਤਾਂ ਮਤਲਬ ਕਿ ਉਹਦਾ ਰਿਮਾਈਂਡਰ ਹੋਊਗਾ ਉਹਨੂੰ ਡਿਵਾਈਡ ਕਰਨ ਤੋਂ ਬਾਅਦ। ਸਿਮਿਲਰਲੀ ਬਸ ਫਿਰ ਇੱਥੇ ਆਪਣੇ ਕੋਲੇ ਇਹ ਤਾਂ ਫਿਰ ਬਹੁਤ ਹੀ ਜ਼ਿਆਦਾ ਸਿੰਪਲ ਹੋ ਗਿਆ ਕਿ ਆਪਾਂ ਇਹਦੇ ਵਿੱਚੋਂ ਕੀ ਕਰਾਂਗੇ, ਇਹਨੂੰ 0 ਦੇ ਇਕੁਅਲ ਇਕੁਏਟ ਕਰ ਲਾਂਗੇ, x a 0। ਉੱਥੋਂ ਆਪਣੇ ਕੋਲ x ਦੀ ਵੈਲਿਊ ਕੀ ਆ ਜੂਗੀ? A ਆ ਜੂਗੀ। ਹੁਣ ਜੇ ਤੁਸੀਂ a ਨੂੰ ਪੁੱਟ ਕਰੋਗੇ ਇੱਥੇ px ਦੇ ਵਿੱਚ, px ਦੇ ਵਿੱਚ x ਦੀ ਜਗ੍ਹਾ a ਪੁੱਟ ਕਰੋਗੇ, ਤਾਂ ਤੁਹਾਡੇ ਕੋਲ ਜਿਹੜੀ ਇੱਥੇ ਵੈਲਿਊ ਆਊਗੀ ਉਹ ਰਿਮਾਈਂਡਰ ਆਊਗਾ। ਤਾਂ ਇਹੀ ਉਹਨੇ ਪੁੱਛਿਆ ਕਿ ਰਿਮਾਈਂਡਰ ਕਿਵੇਂ ਕੈਲਕੂਲੇਟ ਕਰ ਸਕਦੇ ਹਾਂ, ਤਾਂ ਉਹ ਆਪਣੇ ਕੋਲੇ ਥਰਡ ਆਪਸ਼ਨ ਦੇ ਵਿੱਚ ਪਿਆ। ਤੁਸੀਂ px ਦੇ ਵਿੱਚ x ਦੀ ਜਗ੍ਹਾ a ਪੁੱਟ ਕਰ ਦਿਓ ਤਾਂ ਤੁਹਾਡੇ ਕੋਲੇ ਰਿਮਾਈਂਡਰ ਆ ਜਾਊਗਾ। ਜੇ ਰਿਮਾਈਂਡਰ 0 ਆ ਗਿਆ, ਇਹਦਾ ਮਤਲਬ ਡਿਵੀਜ਼ੀਬਲ ਆ। ਜੇ ਇੱਕ 0 ਨਹੀਂ ਆਇਆ ਤਾਂ ਇਹਦਾ ਮਤਲਬ ਕਿ ਤੁਹਾਡਾ ਜਿਹੜਾ ਨੰਬਰ ਉਹ ਡਿਵੀਜ਼ੀਬਲ ਨਹੀਂਗਾ, ਤਾਂ ਰਿਮਾਈਂਡਰ ਦੀ ਵੈਲਿਊ ਤੁਸੀਂ ਇੱਥੋਂ ਕੈਲਕੂਲੇਟ ਕਰ ਸਕਦੇ ਹੋ। X² 64 ਨੂੰ ਇੱਕ ਪੂਰਨ ਵਰਗ ਬਣਾਉਣ ਲਈ ਇਹਨਾਂ ਵਿੱਚੋਂ ਕਿਹੜਾ ਵਿਅੰਜਕ ਜੋੜਿਆ ਜਾਣਾ ਚਾਹੀਦਾ ਵਾ? Which of the following algebraic expression should be added to make x square plus 64 as a perfect square? ਇਹ ਤਾਂ ਬਹੁਤ ਹੀ ਸਿੰਪਲ ਜਿਹੀ ਗੱਲ ਆ। ਤੁਸੀਂ ਕੀ ਕਰੋ, ਇਸ ਪਹਿਲਾਂ ਵੈਸੇ ਮੈਂ ਪ੍ਰੀਵੀਅਸ ਵੀਡੀਓ ਵਿੱਚ ਕਰਵਾ ਕੇ ਵੀ ਆਇਆ ਮੈਂ ਦੂਸਰੇ ਮੈਥਡ ਦੇ ਨਾਲ, ਦੂਸਰਾ ਮੈਥਡ ਵੀ ਤੁਸੀਂ ਦੇਖ ਸਕਦੇ ਹੋ। ਇੱਥੇ ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਦਾ। ਦੇਖੋ, ਜੇ ਆਪਣੇ ਕੋਲ ਇੱਥੇ 1 ਲਿਖਿਆ ਹੋਇਆ, ਮਤਲਬ x square ਦੇ ਨਾਲ ਕੁਛ ਵੀ ਨਹੀਂ ਲਿਖਿਆ ਹੋਇਆ, ਤਾਂ 64 ਤੁਸੀਂ ਦੇਖ ਲਓ ਕਿਹਦਾ ਸਕੁਅਰ ਹੁੰਦਾ।
8 ਦਾ, 8 ਦਾ ਸਕੁਅਰ ਹੁੰਦਾ ਨਾ 64, ਤਾਂ ਇਹਦਾ ਡਬਲ ਕਰ ਦਿਓ। 8 ਦਾ ਡਬਲ ਕੀਤਾ ਆਪਣੇ ਕੋਲੇ 16, ਤਾਂ 16x, 16x ਤੁਸੀਂ ਇਹਦੇ ਅੰਦਰ ਐਡ ਵੀ ਕਰ ਸਕਦੇ ਹੋ, 16x ਤੁਸੀਂ ਇਹਦੇ ਵਿੱਚੋਂ ਮਾਈਨਸ ਵੀ ਕਰ ਸਕਦੇ ਹੋ, ਦੋਨੇ ਆਨਸਰ ਆਪਣੇ ਕੋਲੇ ਸਹੀ ਹੋਣਗੇ। ਤਾਂ 16x ਸਿਰਫ ਆਪਣੇ ਕੋਲੇ ਥਰਡ ਆਪਸ਼ਨ ਦੇ ਵਿੱਚ ਹੀ ਅਵੇਲੇਬਲ ਆ, ਤਾਂ ਇਹਦਾ ਮਤਲਬ ਕਿ ਥਰਡ ਆਪਣੇ ਕੋਲੇ ਕੀ ਹੋਊਗਾ? ਇਸ ਦਾ ਕਰੈਕਟ ਆਨਸਰ ਹੋਊਗਾ। ਬਹੁਤ ਹੀ ਇਹਦੇ ਸਿੰਪਲ ਆ। ਤੁਸੀਂ ਇਹ ਦੇਖ ਲਓ ਕਿ ਜਿਹੜਾ 64 ਆ, ਉਹ ਕਿਹਦਾ ਪਰਫੈਕਟ ਸਕੁਅਰ ਆ? 8 ਦਾ ਪਰਫੈਕਟ ਸਕੁਅਰ ਹੈ ਨਾ, ਉਹਦਾ ਡਬਲ ਕਰਕੇ ਉਹਦੇ ਨੈਕਸਟ ਲਾ ਦਿਓ ਬਸ, ਉਹੀ ਆਪਾਂ ਐਡ ਜਾਂ ਮਾਈਨਸ ਕਰ ਸਕਦੇ ਹਾਂ ਤੇ ਇਹਦੇ ਦੋਨੇ ਆਨਸਰ ਸਹੀ ਹੋਣਗੇ, ਪਲੱਸ 16x minus 16x, but ਆਪਣੇ ਕੋਲ ਇੱਕ ਹੀ ਸੀ, ਤਾਂ ਇਹ ਆਪਣੇ ਕੋਲ ਕੀ ਹੋਊਗਾ? ਇਸ ਦਾ ਕਰੈਕਟ ਆਨਸਰ ਹੋਊਗਾ। Find the zeros of the polynomial. ਇਹਦੇ ਜ਼ੀਰੋਜ਼ ਕੈਲਕੂਲੇਟ ਕਰਨ ਵਾਸਤੇ ਕਿਹਾ ਆਪਣੇ ਕੋਲੇ ਪੋਲੀਨੋਮੀਅਲ ਦੇ ਕੀ ਹੋਣਗੇ। ਦੇਖੋ, ਜ਼ੀਰੋਜ਼ ਕੈਲਕੂਲੇਟ ਕਰਨ ਦੇ ਲਈ ਆਪਾਂ ਕੀ ਕਰਦੇ ਹਾਂ? ਜ਼ੀਰੋਜ਼ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਕੈਲਕੂਲੇਟ ਕਰ ਸਕਦੇ ਹਾਂ। ਉਹਦੇ ਲਈ ਆਪਾਂ ਕੀ ਕਰਾਂਗੇ? ਜ਼ੀਰੋਜ਼ ਕੈਲਕੂਲੇਟ ਕਰਨ ਦੇ ਲਈ ਆਪਣੇ ਕੋਲ ਇਕੁਏਸ਼ਨ ਕੀ ਆ? 4x square. ਮੈਨੂੰ ਥੋੜਾ ਸਹੀ ਕਰਕੇ ਲਿਖ ਲੈਣਾ, 3x ਆ ਜਿਹੜਾ ਉਹ ਅੱਗੇ ਲਿਖ ਲੈਣਾ, ਕਿਉਂਕਿ ਉਹ ਇਕੁਏਸ਼ਨ ਵਿੱਚ ਸਮਝਣਾ ਥੋੜਾ ਸੌਖਾ ਹੋ ਜਾਊਗਾ। ਹੁਣ ਆਪਾਂ ਕੀ ਕਰਦੇ ਆ? ਇਹਦੇ ਅੰਦਰ ਪਹਿਲਾਂ ਪ੍ਰੋਡਕਟ ਆਫ 0 ਕੈਲਕੂਲੇਟ ਕਰਦੇ ਆ। ਪ੍ਰੋਡਕਟ ਆਫ 0 ਆਪਣੇ ਕੋਲ ਕੀ ਹੁੰਦਾ? C a। C ਕਿੰਨਾ ਵਾ? -1। A ਕਿੰਨਾ ਮੇਰੇ ਕੋਲੇ? 4। ਤਾਂ ਮੈਂ ਦੇਖਦਾ ਜਿਹੜੀਆਂ ਥੱਲੇ ਮੇਰੇ ਕੋਲੇ 0 ਦਿੱਤੀਆਂ ਹੋਈਆਂ, ਕਿਹਦੇ ਵਿੱਚ -1/4 ਬਣਦਾ ਮਲਟੀਪਲਾਈ ਕਰਕੇ। ਦੇਖੋ, ਇਹਨੂੰ 1 ਮਲਟੀਪਲਾਈ ਕਰਕੇ, 0 ਨੂੰ ਕਿਸੇ ਨਾਲ ਵੀ ਮਲਟੀਪਲਾਈ ਕਰਕੇ 1/4 ਨਹੀਂ ਬਣ ਸਕਦਾ। ਇਹਦਾ ਤਾਂ 1/4 ਬਣਦਾ ਹੀ ਨਹੀਂ ਪਿਆ। ਇਹਨੂੰ ਮਲਟੀਪਲਾਈ ਕਰਕੇ ਵੀ 1/4 ਨਹੀਂ ਬਣਦਾ। ਤਾਂ ਇਹਨਾਂ ਦੋਨਾਂ ਨੂੰ ਮਲਟੀਪਲਾਈ ਕਰਾਂਗੇ ਤਾਂ -1/4 ਬਣਦਾ, ਤਾਂ ਇੱਕ ਹੀ ਟਰਮ ਬਚੀ, ਅੱਗੇ ਕੈਲਕੂਲੇਟ ਕਰਨ ਦੀ ਲੋੜ ਹੀ ਨਹੀਂ, ਆਨਸਰ ਆਪਣੇ ਕੋਲ ਆ ਗਿਆ। ਦੇਖੋ, ਤਰੀਕੇ ਦੋ ਆ, ਜਾਂ ਤਾਂ ਇਹਨੂੰ ਸੋਲਵ ਕਰੋ, ਉਸ ਤੋਂ ਬਾਅਦ product of 0 and sum of 0 ਨੂੰ ਫਾਈਂਡ ਆਊਟ ਕਰੋ, ਹਨਾ, ਜਾਂ ਫਿਰ ਪੋਲੀਨੋਮੀਅਲ ਦੀਆਂ ਵੈਲਿਊਜ਼ ਕੈਲਕੂਲੇਟ ਕਰੋ। ਬਸ ਇਦਾਂ ਪੇਪਰ ਦੇ ਅੰਦਰ ਇਹ ਹੁੰਦਾ ਕਿ ਆਪਾਂ ਟ੍ਰਿਕ ਯੂਜ਼ ਕਰਕੇ ਕੋਸ਼ਿਸ਼ ਇਹ ਕਰਨੀ ਹੁੰਦੀ ਕਿ ਜਲਦੀ ਤੋਂ ਜਲਦੀ ਜਿੰਨਾ ਹੋ ਸਕਦਾ ਕੁਐਸਚਨ ਨੂੰ ਸੋਲਵ ਕਰੀਏ, ਠੀਕ ਹੈ। ਤਾਂ ਇੱਥੇ ਆਪਣੇ ਕੋਲੇ ਫੋਰਥ ਕੀ ਹੋਊਗਾ? ਇਸ ਦਾ ਕਰੈਕਟ ਆਨਸਰ ਹੋਊਗਾ। ਆਪਾਂ ਪ੍ਰੋਡਕਟ ਆਫ 0 ਦੇ ਨਾਲ ਇਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ। K ਦਾ ਮੁੱਲ ਕੀ ਹੈ ਜੇਕਰ ਅਲਫਾ ਬੀਟਾ ਬਹੁਪਦ ਦੀਆਂ ਸਿਫਰਾਂ ਅਲਫਾ ਮਾਈਨਸ ਬੀਟਾ 1? ਕਹਿੰਦੇ, what is the value of k if alpha and beta are the zeros of the polynomial? ਤਾਂ ਅਲਫਾ ਐਂਡ ਇੱਥੇ ਆਪਣੇ ਕੋਲ ਪਹਿਲਾਂ ਇਕੁਏਸ਼ਨ ਲਿਖ ਲੈਣਾ ਮੈਂ, x square minus 5x plus k is equal to 0 and ਆਪਣੇ ਕੋਲੇ ਕੀ ਦਿੱਤਾ ਹੋਇਆ? ਅਲਫਾ ਮਾਈਨਸ ਬੀਟਾ ਦੀ ਵੈਲਿਊ ਆਪਣੇ ਕੋਲੇ 1 ਦਿੱਤੀ ਹੋਈ ਹੈ। ਹੁਣ ਦੇਖੋ, ਅਲਫਾ ਐਂਡ ਬੀਟਾ the value 1 ਦਿੱਤੀ ਹੋਈ ਹੈ। ਜਿਹੜੀ ਵੈਲਿਊ ਆਪਣੇ ਕੋਲ ਆ ਹੁੰਦੀ ਹੈ, ਕਿਹਦੀ ਵੈਲਿਊ ਹੁੰਦੀ ਹੈ? ਸਮ ਆਫ 0 ਦੀ ਕੋਈ ਤਾਂ ਹੁੰਦੀ ਹੈ, ਅਲਫਾ ਪਲੱਸ ਬੀਟਾ, ਇਹੀ ਤਾਂ ਹੁੰਦੀ ਹੈ। ਤੇ ਅਲਫਾ ਮਾਈਨਸ ਬੀਟਾ ਆਪਣੇ ਕੋਲੇ 1 ਦਿੱਤਾ ਹੋਇਆ। ਹੁਣ ਜੇ ਆਪਾਂ ਬੇਸਿਕਲੀ ਸੋਚੀਏ ਵੀ ਦਿਮਾਗ ਦੇ ਨਾਲ, ਤਾਂ ਇਹ 1 ਤਾਂ ਤਾਂ ਹੀ ਹੋ ਸਕਦਾ ਨਾ ਜੇ 3 2 ਹੋਊਗਾ, ਕਿਉਂਕਿ ਅਲਫਾ ਤੇ ਬੀਟਾ ਨੂੰ ਜੋੜ ਕੇ 5 ਬਣਨਾ ਚਾਹੀਦਾ ਤੇ ਮਾਈਨਸ ਕਰਕੇ 1 ਬਣਨਾ ਚਾਹੀਦਾ, ਤਾਂ ਉਹ ਤਾਂ ਫਿਰ ਇਹੀ ਵੈਲਿਊ ਪੋਸੀਬਲ ਹੈ। ਇੱਥੇ 3 ਐਂਡ 2 ਮੈਂ ਲਵਾਂ ਤਾਂ ਹੋਰ ਤਾਂ ਕੋਈ ਵੈਲਿਊ ਪੋਸੀਬਲ ਹੀ ਨਹੀਂ, ਹਨਾ? ਤੁਸੀਂ ਬੇਸਿਕਲੀ ਜੇ ਐਂ ਵੀ ਤੁਹਾਨੂੰ ਨਹੀਂ ਸਮਝ ਲੱਗਦਾ, ਤੁਸੀਂ ਇਹਨੂੰ ਸੋਲਵ ਕਰਕੇ ਦੇਖ ਲਓ। ਅਲਫਾ ਪਲੱਸ ਬੀਟਾ ਦੀ ਵੈਲਿਊ 5 ਆ ਤੇ ਅਲਫਾ ਮਾਈਨਸ ਬੀਟਾ ਦੀ ਵੈਲਿਊ ਆਪਣੇ ਕੋਲੇ 1 ਆ। ਤੁਸੀਂ ਐਲੀਮੀਨੇਸ਼ਨ ਮੈਥਡ ਨਾਲ ਸੋਲਵ ਕਰੋ, 2 ਅਲਫਾ ਕਿਹਦੇ ਇਕੁਅਲ ਆ ਗਿਆ? 6 ਦੇ ਆ ਗਿਆ, ਤੇ ਅਲਫਾ ਕਿਹਦੇ ਇਕੁਅਲ ਆ ਗਿਆ? 3 ਦੇ ਆ ਗਿਆ। ਬਾਅਦ ਚ ਪੁੱਟ ਕਰਕੇ ਦੇਖ ਲਓ, ਇਹੀ ਆਨਸਰ ਆਉਣਾ ਫਿਰ ਵੀ ਆਪਣੇ ਕੋਲੇ। ਤਾਂ ਹੁਣ ਉਹਨੇ ਕਿਹਾ k ਦੀ ਵੈਲਿਊ ਕੀ ਹੋਊਗੀ? K ਆਪਣੇ ਕੋਲੇ ਕੀ ਹੁੰਦਾ? ਪ੍ਰੋਡਕਟ ਆਫ 0। ਜੇ ਇੱਥੇ ਆਪਣੇ ਕੋਲੇ ਕੁਛ ਨਹੀਂ ਲਿਖਿਆ ਹੋਇਆ, 1 1 ਦੀ ਵੈਲਿਊ ਹੈ, ਤਾਂ ਇਹ k ਆਪਣੇ ਕੋਲੇ ਪ੍ਰੋਡਕਟ ਆਫ 0 ਹੁੰਦਾ। ਤਾਂ ਪ੍ਰੋਡਕਟ ਆਫ 0 ਫਿਰ ਕੀ ਹੋ ਗਿਆ? ਅਲਫਾ ਮਲਟੀਪਲਾਈ ਬੀਟਾ। ਅਲਫਾ ਆਪਣੇ ਕੋਲੇ 3 ਆ, ਬੀਟਾ ਆਪਣੇ ਕੋਲੇ 2 ਆ, ਪ੍ਰੋਡਕਟ ਆਫ 0 ਆਪਣੇ ਕੋਲੇ ਕਿੰਨਾ ਆ ਗਿਆ? 6। ਤਾਂ ਇਹਦਾ ਮਤਲਬ ਕਿ ਆਨਸਰ ਆਪਣੇ ਕੋਲ ਕੀ ਆ ਜਾਊਗਾ? 6। ਤਾਂ ਫੋਰਥ ਜਿਹੜਾ ਹੋਊਗਾ ਆਪਣੇ ਕੋਲ ਕੀ ਹੋਊਗਾ? ਇਸ ਦਾ ਕਰੈਕਟ ਆਨਸਰ ਹੋਊਗਾ। ਤਾਂ ਅੱਜ ਦੇ ਇੰਨੇ ਕੁਐਸਚਨ ਸੀ, ਆਪਾਂ ਇਸ ਨੂੰ ਸੋਲਵ ਕੀਤਾ। I think ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਆ ਤਾਂ ਕਮੈਂਟ ਬਾਕਸ ਵਿੱਚ ਜਰੂਰ ਟਾਈਪ ਕਰਿਓ। ਵੀਡੀਓ ਚੰਗੀ ਲੱਗੀ ਹੈ ਤਾਂ ਵਧੀਆ ਵਧੀਆ ਕਮੈਂਟ ਵੀ ਜਰੂਰ ਲਿਖ ਕੇ ਜਾਇਓ ਤੇ ਆਪਣੇ ਦੋਸਤਾਂ ਨਾਲ ਇਸ ਨੂੰ ਸ਼ੇਅਰ ਵੀ ਜਰੂਰ ਕਰਿਓ। ਵੀਡੀਓ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਹੁੰਦਾ, ਮੈਂ ਵਾਰ-ਵਾਰ ਕਹਿੰਦਾ ਹੁੰਦਾ, ਕਮੈਂਟ ਬਾਕਸ ਵਿੱਚ ਜਰੂਰ ਟਾਈਪ ਕਰਿਆ ਕਰੋ। ਜੇਕਰ ਨੈਕਸਟ ਵੀਡੀਓ ਦੇ ਵਿੱਚ ਮੈਂ ਉਸ ਨੂੰ ਨਹੀਂ ਸੋਲਵ ਕਰਦਾ, ਤਾਂ ਤੁਹਾਡਾ ਜੋ ਗਰੁੱਪ ਬਣਿਆ ਹੋਇਆ ਟੈਲੀਗ੍ਰਾਮ, ਉਸ ਦੇ ਅੰਦਰ ਤੁਸੀਂ ਬੱਚਿਆਂ ਨਾਲ ਵੀ ਡਿਸਕਸ ਕਰ ਸਕਦੇ ਹੋ ਜਾਂ ਪਰਸਨਲੀ ਮੈਨੂੰ ਮੈਸੇਜ ਕਰਕੇ ਵੀ ਉਸ ਬਾਰੇ ਪੁੱਛ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।